ਭੈਣ ਜੀ, ਤੁਸੀਂ ਵੀ ਕੋਈ ਗੱਲ ਸੋਚ ਕੇ ਗੱਲ, ਤੁਸੀਂ ਸ਼ੰਮੀ ਵੀ ਤੇ ਸਿਮਰਤ ਵਿੱਚ ਫਰਕ ਰੱਖਦੇ ਜੇ।
ਸਹੀ ਕਹਿੰਦੇ ਮੰਮਾ ਚਾਚੀ, ਜੋ ਕਹਿ ਕੇ ਗਏ ਆ ਨਾ, ਬਿਲਕੁਲ ਸਹੀ ਕਹਿ ਕੇ ਗਏ ਆ।
ਮੈਂ ਹੀ ਸਾਰੇ ਫਰਕ ਕਰਦੀ ਆ।
ਮੰਮੀ, ਮੇਰੀ ਗੱਲ ਸੁਣੋ, ਕੀ ਹੋ ਗਿਆ ਵਾ? ਕਿਹੋ ਜਿਹੀਆਂ ਗੱਲਾਂ ਕਰਨ ਦੇ ਜੇ?
ਮੇਰੇ ਭਰਾਵਾ, ਮੈਂ ਕੀ ਕਰਾਂ ਲੱਕੀ, ਤੂੰ ਤੇ ਮੈਨੂੰ ਸਮਝਣ ਦੀ ਕੋਸ਼ਿਸ਼ ਕਰਿਆ ਕਰ। ਤੂੰ ਵੀ ਨਹੀਂ ਮੈਨੂੰ ਸਮਝਦਾ, ਮੈਂ ਕੀ ਕਰਾਂ?
ਪਰ
ਮੈਂ ਤੇ ਫਸ ਗਈ ਆ ਬੁਰੇ ਤਰੀਕੇ ਵਿੱਚ।
ਫਸਿਆ ਮੰਮੀ ਤੁਸੀਂ ਨਹੀਂ, ਫਸਿਆ ਮੈਂ ਵਾ। ਮੈਨੂੰ ਪਤਾ ਮੈਂ ਕਿਸ ਤਰ੍ਹਾਂ ਖਰਚਾ ਕਰਨਾ ਵਾ।
ਤੇ ਫਸਿਆ ਫਸਿਆ ਨਾ ਤੇ ਆਪ ਹੀ ਨਿਕਲ ਤੇ ਨਾਲ ਮੈਨੂੰ ਵੀ ਕੱਢ।
ਅੱਛਾ ਬਾਬਾ, ਮੈਂ ਕਰ ਦੂੰਗਾ ਖਰਚਾ, ਪਰ ਆਹ ਕੰਮ ਗਲਤ ਕੀਤਾ ਤੁਸੀਂ ਫੋਨ ਕਰਕੇ।
ਆ ਕਰ। ਕਰਨਾ ਨਹੀਂ ਓ ਅਹਿਸਾਨ ਕਰਨਾ ਹੀ ਮੇਰੇ ਸਿਰ ਤੇ। ਮੈਨੂੰ ਕੀ ਲੱਗੇ, ਜੋ ਮਰਜ਼ੀ ਕਰੋ, ਖਸਮਾਂ ਦਾ ਖਾਓ ਸਿਰ। ਮੈਨੂੰ ਮੇਰੀ ਧੀ ਨੂੰ ਸੋਹਣੇ ਰੀਤਾਂ ਚੱਲੀਆਂ ਜਾਣ, ਸਭ ਕੁਝ ਦਿੱਤਾ ਲਿੱਤਾ ਜਾਏ। ਮੇਰੇ ਨੂੰ ਮੈਨੂੰ ਕੀ ਕੀ ਆ, ਆਪੇ ਕਰੋ ਨਾ ਕਰੋ, ਤੁਹਾਡੀਆਂ ਮਰਜ਼ੀਆਂ।
ਲੈ, ਗੱਲ ਵਿੱਚ ਹੀ ਕੱਟਤੀ, ਗੱਲ ਹੀ ਨਹੀਂ ਸੁਣੀ, ਆਪਣੀ ਸੁਣਾਤੀ, ਸਾਡੀ ਸੁਣੀ ਕੋਈ ਨਹੀਂ। ਸ਼ਮੀਏ, ਇੱਧਰ ਆ ਜਰਾ। ਇੰਨੀਆਂ ਕਿਤੇ ਗੋਦ ਭਰਾਈ ਆ ਤੇ ਇੰਨੇ ਨਖਰੇ ਕਰਨ ਡਈਆਂ ਐ, ਤੇ ਗਾਂਹ ਕੀ ਕਰਨਗੀਆਂ ਐ? ਜਦੋਂ ਬੱਚਾ ਹੋ ਜਾਊਗਾ ਫਿਰ ਕੀ ਕਰਨਗੀਆਂ? ਅਜੇ ਇੱਕ ਗੋਦ ਭਰਾਈ ਕਰਨੀ ਤੇ ਉੱਤੇ ਨਹੀਂ ਸਮਾਨ ਲਿਆਉਣ ਡਈਆਂ। ਸ਼ਮੀਏ, ਇੱਧਰ ਸੁਣ ਮੇਰੀ ਗੱਲ, ਇੱਧਰ ਆ।
ਆਈ ਮੰਮੀ ਜੀ।
ਆ ਜਾ ਫਿਰ ਕੇ ਕਦੋਂ ਆਉਣਾ ਈ?
ਆ ਗਈ। ਹਾਂਜੀ।
ਆ ਵੇਲਾ ਫੋਨ ਆਇਆ ਈ ਤੇਰੀ ਚਾਚੀ ਦਾ।
ਕੀ ਹੋਇਆ?
ਪਤਾ ਕੀ ਕਿ ਚਾਚੀ ਦਾ ਫੋਨ ਤੇ ਗੱਲ ਕਰਦੇ ਕਰਦੇ ਵਿੱਚੇ ਹੀ ਕੱਟ ਦਿੱਤੀ, ਪੂਰੀ ਗੱਲ ਵੀ ਨਹੀਂ ਕੀਤੀ। ਪਤਾ ਆਹੋ।
ਚਾਚੀ ਜੀ ਦਾ? ਕੀ ਕਹਿੰਦੇ ਮੰਮੀ?
ਆਂਦੀ ਭੂਆ ਨੇ ਕੁਛ ਵੱਖਰਾ ਨਹੀਂ ਲਿਆਉਣਾ, ਜੋ ਲਿਆਉਣਾ ਇਕੱਠਿਆਂ ਹੀ ਲਿਆਉਣਾ। ਨਹੀਂ, ਭੂਆ ਕੁਛ ਨਹੀਂ ਲੱਗਦੀ ਉਹਦੀ? ਭੂਆ ਦਾ ਫਰਜ਼ ਨਹੀਂ ਬਣਦਾ? ਭੂਆ ਉਹ ਲੈ ਕੇ ਆਉਣਗੇ ਤੇ ਮਗਰ ਡੰਡੇ ਲਮਕਾਉਂਦੀ ਆ ਜਾਏਗੀ। ਉਹਦਾ ਵੀ ਕੁਛ ਫਰਜ਼ ਬਣਦਾ ਵਾ, ਉਹ ਵੀ ਆਪਣੇ ਕੋਲ ਲੈਵੇ ਕਿ ਹੈ ਨਹੀਂਗਾ। ਅਜੇ ਪਹਿਲਾ ਸ਼ਗਨ ਕਰਨਾ ਹੈ ਤੇ ਇਹਨਾਂ ਨੇ ਆਹ ਕੁਛ ਕੀਤਾ, ਤਾਂ ਅੱਗੇ ਕੀ ਕਰਨਗੇ ਫਿਰ?
ਮੰਮੀ ਜੀ, ਇੱਕ ਗੱਲ ਕਵਾਂ ਤੁਹਾਨੂੰ, ਉਮਰ 'ਚ ਤੁਸੀਂ ਮੇਰੇ ਤੋਂ ਵੱਡੇ ਹੋ, ਮੈਂ ਤੁਹਾਨੂੰ ਕਹਿ ਨਹੀਂ ਸਕਦੀ, ਪਰ ਵੇਖੋ ਮੇਰੇ ਹਿਸਾਬ ਨਾਲ ਇਹ ਚੀਜ਼ ਗਲਤ ਆ। ਜਦੋਂ ਸਾਂਝਾ ਘਰ ਆ ਉਹਨਾਂ ਦਾ ਤੇ ਇੱਕੋ ਥਾਂ ਹੀ ਚੀਜ਼ ਲਿਆਉਣਗੇ, ਭੂਆ ਜੀ ਵੱਖਰਾ ਕੀ ਬਣਾ ਕੇ ਲਿਆਉਣ?
ਨਹੀਂ ਸਰ,
ਨਾਲੇ ਭੂਆ ਜੀ ਵਿਚਾਰਿਆਂ ਕੋਲ ਇੰਨਾ ਨਹੀਂ ਹੈਗਾ ਕਿ ਉਹ ਵੱਖਰਾ ਬਣਾ ਕੇ ਲਿਆਉਣ।
ਮੈਂ ਕਿਹੜਾ ਉਹ ਹਾਰ ਮੰਗ ਲਿਆ ਹੈ? ਬੱਚੇ ਦਾ ਤਾਂ ਕੁਛ ਲੈ ਆਉਣ, ਆਪਣੀ ਸਿਮਰਤ ਵਾਸਤੇ ਤਾਂ ਕੁਛ ਲੈ ਆਉਣ। ਉਦਾਂ ਦੀ ਮੇਰੀ ਉਹ ਧੀ ਆ, ਤੇ ਅੱਜ ਲਿਆਉਣ ਵਾਰੀ ਆਂਦੀ ਮੈਂ ਸਾਂਝਾ ਲਿਆਉਣਾ ਵਾ।
ਮੰਮੀ ਜੀ, ਮੰਗੀ ਦਾ ਨਹੀਂ ਹੁੰਦਾ ਕਿਸੇ ਕੋ, ਜੋ ਲਿਆਉਣਗੇ ਨਾ ਉਹ ਆਪਣੀ ਮਰਜ਼ੀ ਨਾਲ ਲਿਆਉਣਗੇ।
ਦੱਸ ਕਿਉਂ ਨਹੀਂ ਮੰਗੀਦਾ? ਮੰਗ
ਅਸੀਂ ਕਰਨੀ, ਵੇਖੋ ਮੰਮੀ, ਮੇਰੀ ਪਹਿਲਾਂ ਸੁਣ ਲਓ, ਅਸੀਂ ਕਰਨੀ ਗੋਦ ਭਰਾਈ, ਠੀਕ ਆ? ਅਸੀਂ ਕਰਨਾ ਆਪਣਾ ਚਾਅ ਮਲਾਰ, ਉਹਨਾਂ ਨੇ ਆਉਣਾ ਚਾਅ ਨਾਲ, ਅਸੀਂ ਕਿਤੇ ਲੈਣ ਨੂੰ ਥੋੜਾ ਸੱਦਣ ਡਏ ਆ ਉਹਨਾਂ ਨੂੰ।
ਨਹੀਂ ਤੇ ਉਹਨਾਂ ਦਾ ਕੋਈ ਚਾਅ ਨਹੀਂ ਆ, ਸਾਡਾ ਹੀ ਚਾਅ ਵਾ।
ਤੇ ਮੰਮੀ ਲੈ ਕੇ ਹੀ ਆਉਣਗੇ ਨਾ ਜੋ ਸਰੂ ਬਣੂਗਾ।
ਹੈ ਨਹੀਂ ਤੇ ਭੂਆ ਹੱਥ ਲਮਕਾਉਂਦੀ ਆ ਜੂਗੀ, ਭੂਆ ਦਾ ਕੁਛ ਨਹੀਂ ਬਣਦਾ।
ਤੁਸੀਂ ਤੇ ਕਹਿਣ ਡੇ
ਭੂਆ ਇੱਕ ਸੂਟ ਨਹੀਂ ਲੈ ਕੇ, ਭੂਆ ਜੀ ਨਾਲ ਹੀ ਨੇ ਵੇਖਣ
ਆਏ ਹਾਏ, ਭੂਆ ਜੀ ਨਾਲ ਹੀ ਨੇ, ਸ਼ੁਰੂ ਤੋਂ ਨਾਲ ਹੀ ਰਹਿਣ ਡੇ ਨੇ ਭੂਆ ਜੀ ਵੀ, ਸ਼ੁਰੂ ਤੋਂ ਨਾਲ ਹੀ ਰਹਿਣ ਡੇ ਨੇ, ਉਹ ਕਿਤੇ ਵੱਖਰੇ ਨਹੀਂ ਰਹਿਣ ਡੇ, ਜੋ ਕੁਝ ਹੈਗਾ ਉਹਨਾਂ ਦਾ ਇਕੱਠਾ ਹੀ ਆ।
ਤੇ ਜੇ ਲੈ ਆਊਗੀ ਵੱਖਰੀ ਤਾਂ ਕੀ ਹੋਊਗਾ?
ਮੰਮੀ ਜੀ, ਮੇਰੇ ਹਿਸਾਬ ਨਾਲ ਤੁਸੀਂ ਬਹੁਤ ਗਲਤ ਗੱਲਾਂ ਕਰਨ ਦੇ ਜੇ। ਕੋਈ ਬਾਹਰ ਸੁਣੂਗਾ ਤੇ ਕੀ ਕਹੂਗਾ ਇਹੋ ਜਿਹੀਆਂ ਗੱਲਾਂ ਨੂੰ? ਅਸੀਂ ਤੇ ਬੱਚੇ ਦੀ ਖੁਸ਼ੀ ਮਨਾਉਣੀ ਆ ਤੇ ਉਹਨਾਂ ਕੋ ਜੋ ਸਰੂ ਪੁੱਜੂਗਾ ਉਹ ਲੈ ਆਉਣਗੇ। ਵਿੱਚ ਆਹ ਡਿੱਕਾ ਕਿੱਥੋਂ ਡਾਹਤਾ ਤੁਸੀਂ ਕਿ ਭੂਆ ਜੀ ਆਹ ਚੀਜ਼ ਲੈ ਕੇ ਆਉਣ?
ਕਿਉਂ ਭੂਆ ਜੀ ਲਿਆ ਨਹੀਂ ਸਕਦੇ?
ਹੈ? ਜਦੋਂ ਤੇਰਾ ਵਿਆਹ ਹੋਇਆ ਸੀ, ਜੇ ਇਕੱਠਾ ਹੋਇਆ ਸੀ, ਤੇ ਉਦੋਂ ਇਕੱਠੇ ਕਿੱਥੇ ਗਏ ਸੀ? ਤੇਰੇ ਵਿਆਹ 'ਚ ਤੇ ਨਾ ਕੁਝ ਨਹੀਂ ਦਿੱਤਾ, ਸਿਮਰਤ ਦੇ ਵਿਆਹ ਸਭ ਕੁਝ ਦਿੱਤਾ। ਜੇ ਇਕੱਠਾ ਸੀ ਤੇ ਤੇਰੇ ਵਿਆਹ 'ਚ ਵੀ ਦਿੰਦੇ, ਤੈਨੂੰ ਵੀ ਉਤਰਾ ਹੀ ਬਣਾ ਕੇ ਤੋਰਦੇ, ਤੈਨੂੰ ਵੀ ਗਹਿਣਾ ਗੱਟਾ ਪਾਉਂਦੇ ਹੈ, ਤੈਨੂੰ ਵੀ ਟੂਮ ਛੱਲਾ ਪਾਉਂਦੇ, ਤੈਨੂੰ ਵੀ ਗਿਫਟ ਦਿੰਦੇ, ਤੈਨੂੰ ਵੀ ਏਸੀ ਦਿੰਦੇ, ਤੈਨੂੰ ਕਿਉਂ ਨਾ ਦਿੱਤਾ ਫਿਰ? ਅੱਜ ਇਕੱਠੇ ਹੋ ਗਏ ਆ, ਉਦਣ ਵੱਖਰੇ ਸੀ।
ਮੰਮੀ ਜੀ, ਮੰਮੀ ਜੀ, ਮੇਰੀ ਗੱਲ ਤੇ ਸੁਣ ਲਓ।
ਸੁਣ ਲਈ ਤੇਰੀ ਮੈਂ
ਮੰਮੀ ਵੇਖੋ, ਭੂਆ ਜੀ ਵਿਚਾਰਿਆਂ ਕੋਲ ਇੰਨਾ ਨਹੀਂ ਸੀ ਹੈਗਾ ਜੋ ਵੱਖਰਾ ਮੇਰੇ ਵਾਸਤੇ ਕਰਦੇ। ਜੋ ਵੀ ਸਾਰਿਆਂ ਨੇ ਸਾਂਝਾ ਕੀਤਾ ਨਾ, ਉਦਾਂ ਹੀ ਮੈਨੂੰ ਉਹਨਾਂ ਨੇ ਵਿਆਹ ਦਿੱਤਾ। ਜੇ ਜ਼ਿਆਦਾ ਪਾਉਣਾ ਸੀ ਨਾ, ਇਹ ਚਾਚੀ ਜੀ ਉਹਨਾਂ ਦਾ ਫਰਜ਼ ਸੀ ਵੀ ਮੈਨੂੰ ਜ਼ਿਆਦਾ ਗਹਿਣਾ ਪਾਉਂਦੇ ਜਾਂ ਜ਼ਿਆਦਾ ਸਮਾਨ ਦੇ ਕੇ ਤੋਰਦੇ। ਮੰਮੀ, ਭੂਆ ਨੇ ਕਦੀ ਇਹੋ ਜਿਹੀ ਡਿਮਾਂਡ ਨਹੀਂ ਕੀਤੀ ਉਹਨਾਂ ਤੋਂ।
ਗੱਲ। ਗੱਲ ਸਾਂਝੇ ਦੀ ਆ, ਗੱਲ ਸਾਂਝਾ ਸੀ ਨਾ, ਭੂਆ ਜੀ ਦਾ ਕੋਈ ਮਤਲਬ ਨਹੀਂ ਸੀ। ਲੱਕੀ ਚਾਚੀ ਤੇਰੀ ਸਾਂਝੇ ਥਾਂ ਤੇ ਸਾਰਾ ਇਕੱਠਾ ਇੱਕੋ ਜਿਹਾ ਬਣਾਉਂਦੇ, ਜਿਸ ਤਰ੍ਹਾਂ ਨਾ ਸਿਮਰਤ ਦਾ ਕੀਤਾ ਸੀ ਉਸ ਤਰ੍ਹਾਂ ਹੀ ਉਹ ਤੇਰਾ ਕਰਦੇ, ਫੇਰ ਨਾ ਮਤਲਬ ਸੀ। ਅੱਜ ਉਹ ਸਾਂਝੇ ਆ, ਇਕੱਠੇ ਆ, ਉਦਣ ਉਹ ਵੱਖਰੇ ਸੀ। ਇਹ ਕੀ ਮਤਲਬ ਹੋਇਆ? ਕੀ ਮੰਗ ਲਿਆ ਸੀ? ਅਜੇ ਤੇ ਅਸੀਂ ਤਾਂ ਸ਼ੁਰੂ ਹੀ ਕੀਤਾ, ਅਜੇ ਸਾਡਾ ਕੰਮ ਘਰ ਸ਼ੁਰੂ ਹੀ ਹੋਇਆ, ਇੱਕ ਗੋਦ ਭਰਾਈ ਛੋਟੀ ਜੀ, ਅਜੇ ਤੇ ਗਾਂਹ ਗਾਂਹ ਟਾਈਮ ਆਉਣਾ।
ਮੰਮੀ, ਆਪਾਂ ਨੂੰ ਘਾਟ ਹੈ ਕਿਸੇ ਚੀਜ਼ ਦੀ? ਦੱਸੋ, ਹੈਗੀ ਆ ਘਾਟ?
ਤੇ ਸਾਡੇ ਸੌਂਕ ਨਹੀਂ ਹੈਗੇ, ਘਾਟ ਨਹੀਂ ਹੈਗੀ ਤੇ ਵੀ ਅਸੀਂ ਘਰੋਂ ਬਣਾ ਲਈਏ, ਫਿਰ ਉਹਨਾਂ ਕਹੀ ਤੁਸੀਂ ਆ ਜਾਓ ਮੱਥਾ ਟੇਕ ਦਿਓ ਸਾਨੂੰ।
ਤੇ ਚਾਚੀ ਜੀ ਲੈ ਕੇ ਆਉਣਗੇ ਨਾ, ਜੋ ਸਰੂ ਪੁੱਜੂਗਾ। ਤੁਸੀਂ ਏਦਾਂ ਕਾਹਤੋਂ ਕਰਨ ਦੇ ਜੇ?
ਕਿਉਂ ਨਹੀਂ ਕਰਨਾ? ਉਦੋਂ ਕਿਉਂ ਨਹੀਂ ਲੈ ਕੇ ਆਏ ਚਾਚੀ ਜੀ ਤੇਰੀ ਵਾਰੀ? ਐਤਕੀ ਕੱਲਾ ਚਾਚੀ ਜੀ ਆਉਣ ਡਈ ਆ ਤੇ
ਮੰਮੀ, ਇਹ ਧੀ ਵਾਲਿਆਂ ਦੀ ਮਰਜ਼ੀ ਹੁੰਦੀ ਆ, ਇਹ ਕੋਈ ਡਰ ਨਹੀਂ ਹੁੰਦਾ ਕਿਸੇ ਨੂੰ ਕਿ ਹਾਂ ਬੱਚੇ ਤੇ ਵੀ ਆਹ ਚੀਜ਼ ਪਾ ਕੇ ਜਾਣੀ ਹੈ ਤੇ ਵਿਆਹ ਤੇ ਵੀ ਆ ਇੰਨਾ ਸਮਾਨ ਦੇਣਾ ਹੀ ਦੇਣਾ ਵਾ।
ਹੁੰਦਾ ਹੁੰਦਾ ਪੁੱਤ, ਸਾਨੂੰ ਵੀ ਸ਼ੌਂਕ ਹੈ ਵੀ ਨਾਨਕੇ ਪਾ ਕੇ ਜਾ, ਨਾਨਕੇ ਫਲਾਣੀ ਗੱਲ ਕਰਨ, ਕਿ ਸਾਰੇ ਦਾਦਕੇ ਹੀ ਕਰਨ, ਜਿੱਦਾਂ ਸਾਰੀਆਂ ਧੀਆਂ ਨੂੰ ਸ਼ੌਂਕ ਹੁੰਦਾ।
ਮੰਮੀ ਜੀ, ਮੈਨੂੰ ਤੁਹਾਡੇ ਤੋਂ ਇਹ ਉਮੀਦ ਨਹੀਂ ਸੀ। ਜੇ ਮੈਨੂੰ ਉਹਨਾਂ ਨੇ ਘੱਟ ਦਿੱਤਾ ਹੈ ਨਾ, ਤੇ ਤੁਹਾਨੂੰ ਸਗੋਂ ਇਹ ਕਹਿਣਾ ਚਾਹੀਦਾ ਸੀ, ਕੋਈ ਗੱਲ ਨਹੀਂ ਪੁੱਤ, ਆਪਣੇ ਹੱਥੀਂ ਤੈਨੂੰ ਤੋਰਿਆ ਤੇ ਹੈ ਵਾ ਨਾ, ਆ ਦਾਜ ਦਹੇਜ ਦੀ ਕਿਹੜੀ ਗੱਲ ਆ। ਤੇ ਤੁਸੀਂ ਤੇ ਮੰਮੀ ਜੀ ਮੈਨੂੰ ਸਗੋਂ ਉਹ ਚੀਜ਼ਾਂ ਸੁਣਾਉਣ ਡਏ ਜੇ ਜਿਹੜੀਆਂ ਪਹਿਲੇ ਹੀ ਮੇਰੇ ਦਿਲ 'ਚ ਧਰਨਾ ਕੀਤੀਆਂ ਹੋਈਆਂ ਨੇ।
ਤੇ ਜੇ ਮੈਂ ਉਦੋਂ ਨਹੀਂ ਸੀ ਕਿਹਾ, ਤੇ ਜੇ ਮੈਂ ਹੁਣ ਕਹਿਤਾ ਤਾਂ ਹੁਣ ਕਿਉਂ ਦੁੱਖ ਲੱਗਦਾ ਵਾ? ਜੇ ਉਦੋਂ ਨਹੀਂ ਮੰਨੀ ਤਾਂ ਹੁਣ ਹੀ ਮੰਨ ਲਓ, ਹੁਣ ਹੀ ਕਰ ਦੋ। ਉਹ ਤੇ ਬੱਚੇ ਦੀ ਗੱਲ ਆ, ਤੇਰੀ ਤੇ ਗੱਲ ਮੈਂ ਰਹਿਣ ਦਿੱਤੀ ਵੱਖਰੀ, ਕੋਈ ਗੱਲ ਨਹੀਂ, ਕੁੜੀਆਂ ਦੀ ਚੱਲ ਕੋਈ ਨਹੀਂ ਹੈ। ਹੁਣ ਤੇ ਬੱਚਾ ਸਾਂਝਾ ਹੀ ਆਉਣ ਡਿਆ ਵਾ, ਮੇਰੇ ਨਾਲੋਂ ਜ਼ਿਆਦਾ ਚਾਅ ਉਹਨਾਂ ਨੂੰ ਵੀ ਹੋਣਾ ਚਾਹੀਦਾ ਵਾ। ਵੱਖਰੇ ਵੱਖਰੇ ਆਉਣਗੇ ਚੰਗੇ ਲੱਗਣਗੇ। ਮੈਂ ਕੀ ਲੈਣਾ?
ਮੰਮੀ ਜੀ,
ਮੈਂ ਲੈਣਾ ਵਾ? ਮੈਂ ਨਹੀਂ ਲੈਣਾ, ਤੁਹਾਡੀ ਸੋਭਾ ਹੋਣੀ।
ਜਦ ਭੂਆ ਜੀ ਨੇ ਮੈਨੂੰ ਵਿਆਹ ਕਰਨਾ ਸੀ ਮੇਰਾ, ਉਦੋਂ ਨਹੀਂ ਉਹਨਾਂ ਨੂੰ ਆੜ ਦੇ ਕੇ ਕਿਹਾ ਕਿ ਆਹ ਆ ਚੀਜ਼ਾਂ ਸ਼ੰਮੀ ਨੂੰ ਪਾਓ, ਇੰਨਾ ਦਾਜ ਉੱਥੇ ਦਓ, ਇੰਨਾ ਗਹਿਣਾ ਪਾਓ। ਤੇ ਅੱਜ ਭੂਆ ਜੀ ਕਿਹੜੇ ਮੂੰਹ ਨਾਲ ਕਹਿਣ ਵੀ ਬੱਚੇ ਨੂੰ ਆਹ ਚੀਜ਼ ਪਾ ਕੇ ਆਓ? ਏਦਾਂ ਨਹੀਂ ਕਰ ਸਕਦੇ ਉਹ। ਉਹਨਾਂ ਨੇ ਵੀ ਉਸ ਘਰ 'ਚ ਰਹਿਣਾ ਵਾ, ਰੋਟੀ ਪਾਣੀ ਖਾਣਾ ਵਿਚਾਰਿਆਂ ਨੇ, ਉਹਨਾਂ ਦਾ ਕੋਈ ਸਹਾਰਾ ਨਹੀਂ ਹੈਗਾ।
ਤੇ ਫਿਰ ਉਹ ਤਾਂ ਫਿਰ ਫਿਰ ਤੁਸੀਂ ਸਾਂਝੀ ਕਿਉਂ ਆਨੀ ਆ ਵੀ ਅਸੀਂ ਸਾਂਝਿਆਂ ਲੈ ਕੇ ਆਉਣਾ? ਫਿਰ ਤੂੰ ਸਾਂਝੇ ਦਾ ਕਿਉਂ ਗੱਲ ਆਨੀ ਆ?
ਤੇ ਮੰਮੀ ਜੀ, ਸਾਂਝਾ ਹੀ ਹੋ ਗਿਆ ਜਦੋਂ ਉਸ ਘਰ ਚੋਂ ਬਣ ਕੇ ਆਇਆ, ਇਕੱਠੇ ਰਹਿਣ ਦੇ ਆਪਾਂ ਤਾਂ ਸਾਂਝਾ ਹੀ ਹੋ ਗਿਆ। ਹੁਣ ਮੰਨ ਲਓ, ਇੱਕ ਮਿੰਟ, ਮੈਂ ਸਮਝਾਉਣੀ ਤੁਹਾਨੂੰ, ਮੈਂ ਸਮਝਾਉਣੀ, ਮੇਰੀ ਗੱਲ ਸੁਣੋ।
ਤੇਰੇ ਵਿਆਹ ਵਾਰੀ ਵੀ ਤੇ ਸਾਂਝਾ ਹੀ ਹੋਣਾ ਸੀ, ਉਹ ਕੋਈ ਵੱਖਰਾ ਥੋੜੀ ਹੋਣਾ ਸੀ।
ਮੰਨ ਲਓ
ਕੀ ਸਮਝਾਉਣਾ ਮੈਨੂੰ ਸਮਝ ਹੈਗੀ ਇੰਨੀ ਕੁ, ਮੈਂ ਸਹੀ ਕਹਿਣ ਡਈ ਆ ਜੋ ਕਹਿਣ ਡਈ ਆ।
ਕਿ ਕਿਸੇ ਰਿਸ਼ਤੇਦਾਰ ਦੇ ਅਸੀਂ ਜਾਣਾ ਵਾ, ਇੱਥੋਂ ਚੀਜ਼ ਬਣਾ ਕੇ ਖੜਦੇ ਆ ਤੇ ਰਣਜੀਤ ਵੱਖਰੀ ਖੜੂ, ਸਾਹਿਲ ਵੱਖਰੀ ਖੜੂ, ਤੁਸੀਂ ਵੱਖਰੀ ਖੜੋਗੇ।
ਅਸੀਂ ਸਾਰੇ ਕੰਮ ਕਰਾਂਗੇ ਨਾ ਤੇ ਇਕੱਠੇ ਹੀ ਕਰਾਂਗੇ। ਤੇਰਾ ਕਿਉਂ ਨਹੀਂ ਉਹਨਾਂ ਫਿਰ ਵਿਆਹ ਇਕੱਠਾ ਕੀਤਾ? ਸਾਰੇ ਉਦੋਂ ਕਰ ਦਿੰਦੀ ਤਾਂ ਅੱਜ ਵੀ ਨਾ ਮੈਂ ਬੋਲਦੀ, ਉਦੋਂ ਨਹੀਂ ਕੀਤਾ ਤਾਂ ਅੱਜ ਵੀ ਤਾਂ ਮੈਂ ਬੋਲੀ ਆ।
ਆਪਣੀ ਵਾਰ ਤੁਹਾਨੂੰ ਪਤਾ ਲੱਗਦਾ, ਇਸ ਗੱਲ ਦਾ ਨਹੀਂ ਤੁਹਾਨੂੰ ਪਤਾ ਲੱਗਦਾ ਵੀ ਠੀਕ ਹੈ ਮੰਮੀ ਜੋ ਕਹਿੰਦੀ ਸਹੀ ਕਹਿੰਦੀ। ਅਸੀਂ ਉਹਨਾਂ ਕੋਲ ਕੀ ਲੈ ਲੈਣਾ? ਉਹਨਾਂ ਦੇ ਦਿੱਤਿਆ ਸਾਡੀ ਥੋੜੀ ਪੂਰੀ ਪੈ ਜਾਣੀ। ਸਾਡੇ ਘਰ ਬਥੇਰਾ ਵਾ, ਸਾਨੂੰ ਵੀ ਸ਼ੌਂਕ ਆ ਨਾਨੀ ਲੈ ਕੇ ਆਵੇ, ਉਹ ਵੀ ਨਾਨੀ, ਉਹ ਵੀ ਵੱਖਰਾ ਲੈ ਕੇ ਆਵੇ। ਹੁਣ ਮੈਂ ਆਖਾਂ ਵੀ ਨਾਨੀਆਂ ਨੇ ਲੈ ਆਉਣਾ, ਮੈਂ ਕੁਛ ਨਾ ਬਣਾਵਾਂ? ਮੇਰਾ ਵੀ ਫਰਜ਼ ਆ, ਮੈਂ ਵੀ ਬੱਚੇ ਦੇ ਉੱਨ ਲਿਆ ਕੇ ਕੱਪੜੇ ਬਣਾਉਂਗੀ, ਸਾਰਾ ਕੁਛ ਕਰੂੰਗੀ, ਸਾਰਾ ਕੁਛ ਲਿਆ ਕੇ ਦਊਂਗੀ। ਫਿਰ ਤਾਂ ਮੈਂ ਆਖਾਂ ਨਾਨੀਆਂ ਦੋ ਆ ਗਈਆਂ, ਸਮਾਨ ਆ ਗਿਆ, ਮੈਂ ਤੇ ਆਪਣੇ ਦੋਤੇ ਨੂੰ ਪੋਤੇ ਨੂੰ ਕੁਛ ਵੀ ਨਾ ਕਰਾਂ, ਮੈਂ ਆਪਣੀ ਨੂੰਹ ਦਾ ਕੁਛ ਵੀ ਨਾ ਕਰਾਂ।
ਮੰਮੀ ਜੀ, ਹੁਣ ਤੁਹਾਡੀ ਭੂਆ ਜੀ ਨਾਲ ਗੱਲ ਹੋਈ ਆ?
ਭੂਆ ਜੀ ਨਾਲ ਨਹੀਂ ਗੱਲ ਹੋਈ, ਤੇਰੀ ਚਾਚੀ ਨੇ ਕਿਹਾ ਵੀ ਉਹ ਆਂਦੀ ਮੈਂ ਨਹੀਂ ਵੱਖਰਾ ਲੈ ਕੇ ਆਉਣਾ। ਇਹ ਕੀ ਮਤਲਬ ਹੋਇਆ? ਤੇਰੀ ਮੰਮੀ ਆਂਦੀ ਆ, ਭੂਆ ਤੇਰੀ ਸੱਚ ਮੰਮੀ ਨੂੰ, ਅਹ, ਚਾਚੀ ਤੇਰੀ ਨੂੰ ਆਂਦੀ ਉਹ। ਤੇ ਚਾਚੀ ਤੇਰੀ ਨੇ ਵਿੱਚੇ ਹੀ ਗੱਲ ਅੱਧੀ ਕੀਤੀ, ਆਪਣਾ ਸੁਨੇਹਾ ਦੇਤਾ, ਮੇਰਾ ਸੁਣਿਆ ਨਹੀਂ। ਚੱਲ ਮੇਰੇ ਭਾਈ, ਕੰਮ ਨਿਬੜ ਗਿਆ।
ਮੰਮੀ, ਤੁਹਾਨੂੰ ਕੁਝ ਸੁਣਾਉਣਾ ਹੀ ਨਹੀਂ ਚਾਹੀਦਾ, ਤੁਸੀਂ ਗਲਤ ਕਰਨ ਦੇ।
ਕਿਉਂ, ਅਸੀਂ ਪਾਗਲ ਆ? ਸਾਨੂੰ ਸੁਣਾਉਣਾ, ਸਾਨੂੰ ਕੋਈ ਸ਼ੌਂਕ ਨਹੀਂ ਹੈਗਾ, ਸਾਡੀ ਕੋਈ ਰੀਝ ਨਹੀਂ ਹੈਗੀ?
ਮੰਮੀ, ਸ਼ੌਂਕ ਆ, ਰੀਝ ਆ ਤੇ ਆਪਣੇ ਘਰੋਂ ਕਰੋ ਨਾ ਤੁਸੀਂ।
ਤੁਹਾਡੀਆਂ ਸਾਰੀਆਂ ਰੀਝਾਂ। ਤੇ ਫਿਰ ਤੂੰ ਉਹਨਾਂ ਨੇ ਕੀ ਕਰਨਾ? ਫਿਰ ਨਾ ਆਉਣ, ਰਹਿਣ ਦੇ, ਮੈਂ ਆਪਣੇ ਘਰ ਸਾਰਾ ਕੁਝ ਕਰ ਲੂੰਗੀ। ਲੱਗੀਆਂ ਨਾ ਮਿਰਚਾਂ ਆਪਣੇ ਘਰ, ਫਿਰ ਕਾਹਦੇ ਵਾਸਤੇ ਉਹਨਾਂ ਨੂੰ ਸੱਦਣ ਡਈ? ਅਸੀਂ ਲਿਆਉਣੇ ਸਾਰਾ ਕੁਝ ਉਹਨਾਂ ਨੂੰ, ਮੈਂ ਸਾਰੇ ਸਗਨ ਵਿਹਾਰ ਕਰਦੀ ਆਂ ਆਪੇ, ਮੈਂ ਹੋਰ ਕਿਸੇ ਨੂੰ ਪੁੱਛ ਆਉਣੀ ਆ ਕੀ ਕਰਨਾ ਤੇ ਕੀ ਨਹੀਂ। ਤੂੰ ਬੈਠੀ ਰਹੋ ਆਰਾਮ ਨਾਲ। ਲੈ, ਇਹਨਾਂ ਕੋਲ ਸਲਾਹ ਲੈਣ ਦਾ ਆਹ ਫਾਇਦਾ ਹੀ। ਹਾਏ, ਸਲਾਹ ਲਈ, ਤੁਹਾਨੂੰ ਚੰਗੀ ਗੱਲ ਕਹੀ, ਤੁਸੀਂ ਘਰ ਜਾ ਕੇ ਆਹ ਮੈਨੂੰ ਸੁਨੇਹਾ ਦੇਣ ਡਈਆਂ ਜੇ। ਇਹ ਕੋਈ ਚੰਗੀ ਗੱਲ ਨਹੀਂ ਹੈਗੀ ਇਹਨਾਂ ਦੇ ਵਾਸਤੇ।
ਸਾਹਿਲ, ਆ ਗਏ ਤੁਸੀਂ? ਚੱਲੀਏ ਆਪਾਂ।
ਸਿਮਰਤ, ਆਹ ਕੁਛ ਕੀ ਪਾਉਣੀ ਤੂੰ ਘਰ ਦੇ ਵਿੱਚ? ਤੈਨੂੰ ਕਿੰਨੀ ਵਾਰੀ ਸਮਝਾਇਆ ਮੈਂ ਕਿ ਆਹ ਕੱਪੜੇ ਨਹੀਂ ਪਾਉਣੇ ਘਰ ਦੇ ਵਿੱਚ ਆਪਾਂ।
ਇਹਨਾਂ ਨੂੰ ਕੀ ਹੈ? ਇਹਨਾਂ ਨੂੰ ਕੀ ਹੈ? ਪਹਿਲਾਂ ਵੀ ਤੇ ਇਹੋ ਪਾਉਂਦੀ ਸੀ।
ਯਾਰ, ਪਹਿਲਾਂ ਤੂੰ ਪਾਉਣੀ ਸੀ, ਉਦੋਂ ਗੱਲ ਹੋਰ ਸੀ। ਹੁਣ ਤੈਨੂੰ ਪਤਾ ਵਾ ਕਿ ਹੁਣ ਬੇਬੀ ਹੋਣ ਵਾਲਾ ਵਾ, ਆਹ ਕੱਪੜੇ ਨਹੀਂ ਸਹੀ ਲੱਗਦੇ।
ਯਾਰ, ਕੱਪੜਿਆਂ ਨੂੰ ਕੀ ਆ ਦੱਸ? ਇਹਦੇ 'ਚ ਕੱਪੜਿਆਂ ਦੀ ਕੀ ਗੱਲ ਹੋ ਗਈ ਫਿਰ?
ਯਾਰ, ਮੈਂ ਨਹੀਂ ਹੁਣ ਤੇਰੀ ਸੁਣਨੀ ਕੋਈ। ਮੈਂ ਜੋ ਕਹਿਤਾ ਮਤਲਬ ਕਹਿਤਾ, ਮੈਨੂੰ ਨਹੀਂ ਪਸੰਦ ਆ ਘਰ ਦੇ ਵਿੱਚ ਕੱਪੜੇ ਇਦਾਂ ਦੇ।
ਯਾਰ, ਤੁਸੀਂ ਸਮਝਣ ਦੀ ਕਿਉਂ ਨਹੀਂ ਕੋਸ਼ਿਸ਼ ਕਰਦੇ? ਮੈਨੂੰ ਵਧੀਆ ਲੱਗਦੇ ਆ ਕੱਪੜੇ, ਮੈਂ ਕੰਫਰਟੇਬਲ ਫੀਲ ਕਰਦੀ ਇਹਨਾਂ 'ਚ।
ਯਾਰ ਵੇਖ, ਜੇ ਤੂੰ, ਮੈਂ ਤੈਨੂੰ ਬੜੀ ਵਾਰੀ ਕਿਹਾ ਵਾ, ਜੇ ਪਾਉਣਾ ਵਾ ਨਾ ਸਲਵਾਰ ਸੂਟ ਪਾਇਆ ਕਰ, ਨਹੀਂ ਤੇ ਲੌਂਗ ਕੁੜਤਾ ਪਾਇਆ ਕਰ। ਨਾਲੇ ਘਰ ਦੇ ਵਿੱਚ ਤੈਨੂੰ ਪਤਾ ਵਾ ਸਾਰੇ ਤੁਰੇ ਫਿਰਦੇ ਆ, ਦੁਪੱਟਾ ਤਾਂ ਲਿਆ ਕਰ ਘੱਟੋ ਘੱਟ।
ਤੇ ਮੈਂ ਕਮਰੇ 'ਚ ਹੀ ਆ, ਮੈਂ ਕਿਹੜਾ ਬਾਹਰ ਤੁਰੀ ਫਿਰਦੀ ਆ? ਜਦੋਂ ਬਾਹਰ ਜਾ-
ਤੇ ਉਹੀ ਮੈਂ ਕਹਿਣਾ ਵਾ, ਤੂੰ ਕਮਰੇ 'ਚ ਹੀ ਰਹਿਨੀ ਆ, ਬਾਹਰ ਵੀ ਆ ਜਾ ਕਰ।
ਅਜੇ ਤੇ ਮੈਂ ਤੁਹਾਡੇ ਨਾਲ ਬਾਜ਼ਾਰ ਜਾਣ ਬਾਰੇ ਸੋਚਣ ਨਹੀਂ ਸੀ।
ਏਦਾਂ ਨਹੀਂ ਮੈਂ ਲੈ ਕੇ ਜਾਣਾ ਬਾਜ਼ਾਰ। ਜੇ ਮੇਰੇ ਨਾਲ ਬਾਜ਼ਾਰ ਜਾਣਾ ਵਾ, ਜਾਂ ਤਾਂ ਸੂਟ ਪਾ ਜਾਂ ਲੰਬਾ ਕੁੜਤਾ ਪਾ ਕੋਈ। ਯਾਰ ਸਿਮਰਤ ਵੇਖ, ਪਹਿਲਾਂ ਤੇਰਾ ਪੇਟ ਨਹੀਂ ਵੇਖਦਾ ਸੀ, ਹੁਣ ਮਹੀਨਿਆਂ ਦੇ ਹਿਸਾਬ ਦੇ ਨਾਲ ਨਾ ਪੇਟ ਵੀ ਵੇਖਣ ਲੱਗ ਪਿਆ ਵਾ। ਤੈਨੂੰ ਪਤਾ ਮੈਂ ਬਾਹਰ ਲੋਕਾਂ ਨੂੰ ਗੱਲਾਂ ਕਰਦਾ ਸੀ ਕਿ ਜਨਾਨੀਆਂ ਕਿਵੇਂ ਜਾਂਦੀਆਂ ਵਾ, ਉਹਨਾਂ ਨੂੰ ਆਪਣਾ ਪਹਿਰਾਵਾ ਨਹੀਂ ਵੇਖਦਾ, ਤੇ ਮੇਰੀ ਜਨਾਨੀ ਆਪ ਹੀ ਉਵੇਂ ਕਰਨ ਦੀ ਆ। ਜੇ ਮੇਰੇ ਨਾਲ ਬਾਜ਼ਾਰ ਜਾਣਾ ਵਾ ਨਾ, ਢੰਗ ਦੇ ਕੱਪੜੇ ਪਾ, ਮੈਂ ਬਾਹਰ ਵੇਟ ਕਰਨਾ ਤੇਰਾ।
ਓ ਯਾਰ, ਮੇਰੀ ਗੱਲ ਤੇ ਸੁਣੋ। ਕੀ ਆ ਯਾਰ, ਇੱਕ ਦਿਨ ਫੇਰ ਕੱਪੜੇ ਚੇਂਜ ਕਰੋ, ਫੇਰ ਜਾਓ।
ਬਾਰ ਬਾਰ ਉਹੀ ਚੀਜ਼ਾਂ ਕਰੀ ਜਾਓ। ਸਾਹਿਲ, ਮੇਰੀ ਗੱਲ ਤੇ ਸੁਣੋ, ਰੁਕੋ ਤੇ ਸਹੀ ਯਾਰ, ਕੀ?
ਓਹੋ, ਐਨੀ ਕਾਹਲੀ ਕਾਹਤੋਂ ਕਰਨ ਡਈ ਆ?
ਯਾਰ ਦੀਦੀ, ਹੁਣ ਵੇਖ ਲਓ, ਮੈਨੂੰ ਪਹਿਲਾਂ ਬਾਜ਼ਾਰ ਲਈ ਤਿਆਰ ਕਰ, ਹੁਣ ਜਦੋਂ ਮੈਂ ਤਿਆਰ, ਹੁਣ ਮੈਨੂੰ ਉਹਨੇ ਤੈਨੂੰ ਖੜਨਾ ਨਹੀਂ ਨਾਲ।
ਤੇ ਸਹੀ ਤੇ ਕਹਿਣ ਡਿਆ ਵਾ।
ਯਾਰ ਕੀ ਸਹੀ ਕਹਿੰਦੇ ਆ?
ਇੱਧਰ ਆ, ਇੱਧਰ ਤੇ ਆ, ਮੇਰੀ ਭੈਣ ਬਣ ਕੇ ਗੱਲ ਤਾਂ ਸੁਣ ਮੇਰੀ। ਇੱਥੇ ਬਹਿ, ਇੱਥੇ ਬਹਿ।
ਜਾ ਯਾਰ।
ਭੈਣਾ ਹੌਲੀ ਵਿਆਹ ਕਰ, ਤੂੰ ਤਾਂ ਭੁੜਕਦੀ ਐ ਜਾਂ ਮੱਛੀ ਭੁੜਕਦੀ ਆ। ਮੇਰੀ ਗੱਲ ਸੁਣ, ਜਦੋਂ ਨਾ ਜਨਾਨੀਆਂ ਪੂਰੇ ਦਿਨੀ ਹੁੰਦੀਆਂ ਵਾ ਨਾ, ਤੇ ਉਦੋਂ ਇਦਾਂ ਦੇ ਢੰਗ ਦੇ ਕੱਪੜੇ ਪਾਇਆ ਕਰ। ਉਦੋਂ ਇਦਾਂ ਦੇ ਕੱਪੜੇ ਨਹੀਂ ਪਾਉਂਦੀਆਂ, ਉਦੋਂ ਪਾਉਂਦੀਆਂ ਖੁੱਲੇ ਡੁੱਲੇ ਕੱਪੜੇ, ਇਹ ਲੰਬੀਆਂ ਲੰਬੀਆਂ ਕਮੀਜ਼ਾਂ, ਠੀਕ ਆ?
ਯਾਰ।
ਤੇ ਚੁੰਨੀ ਜਿਹੜੀ ਹੈ ਨਾ ਖਿਲਾਰ ਕੇ ਲੈਂਦੀਆਂ ਵਾ, ਐਦਾਂ ਨਹੀਂ ਚੰਗਾ ਲੱਗਦਾ। ਉਹਨੂੰ ਪਤਾ ਵਾ ਨਾ ਉਹਦਾ ਸੌ ਯਾਰ ਦੋਸਤ ਬਾਜ਼ਾਰ 'ਚ ਤੁਰਿਆ ਫਿਰਦਾ, ਮਿਲ ਮਿਲ ਪੈਂਦਾ ਵਾ। ਤੇ ਉਹ ਪਤਾ ਕੀ ਆ, ਆ ਤੂੰ ਨਹੀਂ ਉਦੋਂ ਆਈ ਤੇ ਆ ਬੜੇ ਲੋਕਾਂ ਨੂੰ ਮਖੌਲ ਕਰਦਾ ਹੁੰਦਾ ਸੀ ਇੱਥੇ ਘਰ ਆਣ ਆਣ ਕੇ। ਇਹਨੇ ਕਹਿਣਾ ਭਾਬੀ ਅੱਜ ਮੈਂ ਫਲਾਣੇ ਦੀ ਵਹੁਟੀ ਵੇਖੀ, ਆ ਦੋਵੇਂ ਜੀ ਤੁਰੇ ਫਿਰਦੇ, ਤੇ ਫਲਾਣੇ ਦੀ ਵਹੁਟੀ ਉਹਦੇ ਨਾਲ ਤੁਰੀ ਫਿਰਦੀ, ਇੱਧਰ ਵੇਖ ਹੈਂ, ਤੇ ਕੋਈ ਭਾਬੀ ਕੋਈ ਚੁੰਨੀ ਨਹੀਂ ਕੋਈ ਕੁਝ ਨਹੀਂ, ਤੇ ਢਿੱਡ ਕੱਢ ਕੇ ਤੇ ਤੁਰੀ ਫਿਰਨ ਡਈ ਹੈਂ, ਤੇ ਐਡੀ ਬੁਰੀ ਲੱਗੇ, ਐਡੀ ਬੁਰੀ ਲੱਗੇ। ਇਹ ਤਾਂ ਸੌ ਸੌ ਗੱਲ ਕਰਦਾ ਹੀ। ਤੇ ਤਾਂ ਕਰਕੇ ਸ਼ਦੈਣੇ ਹੁਣ ਤੈਨੂੰ ਕੋਈ ਵੇਖੂਗਾ ਉਹਦੇ ਨਾਲ ਏਦਾਂ ਤੇ ਉਹਨਾਂ ਕਹਿਣਾ ਆਪਣੀ ਨੇ ਤੇ ਚੁੰਨੀ ਟੋਟਾ ਵੀ ਨਹੀਂ ਲਈ ਹੁਣ ਹੈਂ।
ਯਾਰ ਮੈਂ ਨਾ ਚੁੰਨੀ ਲੈ ਤੇ ਲੈਣੀ ਸੀ, ਪਰ ਖੜਦੇ ਤੇ ਸਹੀ ਨਾਲ। ਹੁਣ ਕਹਿੰਦੇ ਤੈਨੂੰ ਇਹ ਕੱਪੜੇ ਵੀ ਨਹੀਂ ਪਾਉਣੇ ਚਾਹੀਦੇ।
ਉਹਨੇ ਸਹੀ ਕਿਹਾ ਵਾ, ਸੂਟ ਪਾਉਣਾ ਵਾ ਪੂਰਾ ਫੁੱਲ।
ਯਾਰ ਕਿਹੜੀ ਸਦੀ ਚ ਰਹਿੰਦੇ ਆ ਇਹ? ਇੱਕੀਵੀਂ ਸਦੀ ਚੱਲਣ ਦੀ ਆ, ਮਾਡਲ ਜ਼ਮਾਨਾ, ਸਾਰਿਆਂ ਨੂੰ ਪਤਾ ਹੀ ਆ ਇਹ ਚੀਜ਼ ਦੀ, ਕਿਹੜੀ ਕੋਈ ਅੱਜ ਨਵੀਂ ਗੱਲ ਆ ਨਾਲੇ।
ਨਹੀਂ ਤੇ ਇੱਕੀਵੀਂ ਸਦੀ ਚ ਅਸੀਂ ਮਤਲਬ ਕੀ ਕੱਪੜੇ ਛੋਟੇ ਕਰੀ ਜਾਣੇ ਆ? ਜਵਾਬ ਦੇ ਮੈਨੂੰ ਜਰਾ। ਸੋਹਣਾ ਬੜਾ ਸੂਟ ਪਾਉਣਾ ਖੁੱਲਾ ਡੁੱਲਾ ਸਲਵਾਰ ਸੂਟ, ਤੇ ਸੋਹਣੀ ਬੜੀ ਚੁੰਨੀ ਖਿਲਾਰ ਕੇ ਲੈਣੀ ਹੈ ਜੇ ਬਾਜ਼ਾਰ ਉਹਦੇ ਨਾਲ ਜਾਣਾ ਵਾ।
ਦੀਦੀ
ਤੇ ਇੱਕੀਵੀਂ ਸਦੀ ਵੀ ਹੋਵੇ ਤੇ ਭਾਵੇਂ ਪੰਜਵੀਂ ਸਦੀ ਵੀ ਹੋਵੇ, ਆਪਣੇ ਆਪ ਨੂੰ ਵਧੀਆ ਰੱਖੀਦਾ ਹੁੰਦਾ ਵਾ। ਇਹ ਨਹੀਂ ਵੀ ਜਿਉਂ ਜਿਉਂ ਸਦੀਆਂ ਗਾਂਹ ਗਈਆਂ ਤੇ ਆਪਾਂ ਕੱਪੜੇ ਛੋਟੀ ਕਰੀ ਗਏ।
ਜਾ ਯਾਰ, ਕੀ ਆ ਅੱਗਿਓਂ ਘੱਟ ਸਮਝਾ ਕੇ ਜਿਹੜਾ ਤੁਸੀਂ ਡੈ ਪਏ ਜੇ।
ਰੋਲਾ ਘੱਟ ਪਾ ਹੁਣ, ਚੱਲ ਬਦਲ ਲਾ, ਉਹਨੇ ਆਉਣ ਹੀ ਵਾਲਾ ਹੀ। ਉਹਨੇ ਇੱਕ ਵਾਰੀ ਤੈਨੂੰ ਵੇਖਣਾ, ਜੇ ਬਦਲੇ ਤਾਂ ਉਹਨੇ ਤੈਨੂੰ ਖੜਨਾ, ਨਹੀਂ ਤੇ ਨਹੀਂ ਉਹ ਖੜਨਾ।
ਮੈਂ ਨਹੀਂ ਜਾਣਾ ਜੁਣਾ।
ਏਦਾਂ ਕਰੀਦਾ ਫਿਰ, ਏਦਾਂ ਕਰੀਦਾ ਦੱਸ।
ਯਾਰ ਕੱਪੜਿਆਂ ਨੂੰ ਕੀ ਪ੍ਰੋਬਲਮ ਹੈ? ਕੱਪੜਿਆਂ ਤੇ ਕਿਉਂ ਗੱਲ ਕਰ ਦਿੰਦੇ ਆ ਇਹ?
ਸਿਮਰਤ, ਮੇਰੀ ਗੱਲ ਸਮਝਣ ਦੀ ਕੋਸ਼ਿਸ਼ ਕਰ। ਵੇਖ, ਤੇਰੇ ਹੁਣ ਵੱਡੇ ਭਾਜੀ ਵੀ ਘਰ 'ਚ ਤੁਰੇ ਫਿਰਦੇ ਆ, ਤੇ ਤੂੰ ਉਹਨਾਂ ਸਾਹਮਣੇ ਵੀ ਇਦਾਂ ਹੀ ਤੁਰੀ ਫਿਰਦੀ ਆ, ਨਾ ਕੋਈ ਛੋਟੀ ਚੁੰਨੀ ਤੇ ਨਾ ਵੱਡੀ ਚੁੰਨੀ, ਤੇ ਨਾ ਤੂੰ ਲੰਬੇ ਕਮੀਜ਼ ਪਾਉਂਦੀ ਆ। ਏਦਾਂ ਚੰਗਾ ਥੋੜਾ ਲੱਗਦਾ ਵਾ। ਆ ਪਹਿਲੇ ਜ਼ਮਾਨੇ 'ਚ ਜਨਾਨੀਆਂ ਨੂੰ ਇੰਨੀ ਸ਼ਰਮ ਹੁੰਦੀ ਸੀ, ਇੰਨਾ ਪਰਦਾ ਹੁੰਦਾ ਸੀ ਆ ਚੀਜ਼ਾਂ ਦਾ, ਅਗਲੀਆਂ ਚੁੰਨੀ ਖਿਲਾਰ ਖਿਲਾਰ ਕੇ ਲੈ ਕੇ ਰੱਖਦੀਆਂ ਸੀ, ਤੇ ਹੁਣ ਹੁਣ ਕੁੜੀਆਂ ਨੂੰ ਕੋਈ ਪਰਵਾਹ ਹੀ ਨਹੀਂ ਹੁੰਦੀ।
ਯਾਰ ਉਹ ਪਹਿਲਾ ਜ਼ਮਾਨਾ ਹੀ, ਹੁਣ ਦਾ ਨਹੀਂ ਆ ਦੀਦੀ। ਮਾਡਲ ਜ਼ਮਾਨਾ, ਸਾਰੇ ਇਦਾਂ ਹੀ ਤੁਰੇ ਫਿਰਦੇ ਆ।
ਸਿਮਰਤ, ਇੱਜ਼ਤ ਇੱਜ਼ਤ ਹੀ ਹੁੰਦੀ ਆ।
ਮੇਰੀ ਫਰੈਂਡ ਵੀ ਆ ਯਾਰ, ਉਹ ਵੀ ਪ੍ਰੈਗਨੈਂਟ, ਉਹਨੂੰ ਤੇ ਕੋਈ ਪ੍ਰੋਬਲਮ ਨਹੀਂ ਸੀ, ਨਾ ਉਹਦੇ ਪਰਿਵਾਰ ਨੂੰ ਪ੍ਰੋਬਲਮ ਸੀ।
ਜਮਾ
ਤੁਹਾਨੂੰ ਪਤਾ ਨਹੀਂ ਕਿਉਂ ਸਾਰਿਆਂ ਨੂੰ ਪ੍ਰੋਬਲਮ ਹੁੰਦੀ ਆ।
ਗੱਲ ਪ੍ਰੋਬਲਮ ਦੀ ਨਹੀਂ ਆ ਸਿਮਰਤ, ਜ਼ਮਾਨੇ ਦੇ ਨਾਲ ਇੱਜ਼ਤ ਦੀਆਂ ਧੱਜੀਆਂ ਨਹੀਂ ਉਡਾਈਆਂ ਜਾਂਦੀਆਂ, ਸਮਝ ਲੱਗੀ? ਕਿਹਾ ਆ ਨਾ ਤੈਨੂੰ ਜੋ ਉਹ ਕਰ ਤੂੰ, ਉਹਦੀ ਦਾਦੀ ਨਾ ਬਣਿਆ ਕਰ ਤੂੰ ਇੱਕੀਵੀਂ ਸਦੀ ਦੀ। ਪਾਲਾ ਪਾਲਾ ਸੂਟ, ਉਹਨੇ ਆਉਣਾ ਤੈਨੂੰ ਲੈਣ, ਛੇਤੀ ਕਰ। ਸਮਝਦੀ ਨਹੀਂ ਸਗੋਂ।
ਅੱਗੇ ਇੱਕ ਘੱਟ ਸਮਝਾ ਕੇ ਗਿਆ ਸੀ, ਜਿਹੜੇ ਦੂਜੀ ਫੇਰ ਡੈ ਪਈ ਸਮਝਾਉਣ। ਕੱਪੜੇ ਕੱਪੜੇ ਕੱਪੜੇ, ਇੱਕ ਤੇ ਇਹਨਾਂ ਨੇ ਕੱਪੜਿਆਂ ਦੀ ਬੜੀ ਜਾਨ ਲੈਣੀ ਕੀਤੀ ਹੁੰਦੀ। ਮੈਂ ਮੰਮੀ ਨਾਲ ਜਾ ਕੇ ਗੱਲ ਕਰਦੀ ਆ।
ਮੰਮੀ।
ਕੀ ਹੋਇਆ?
ਆਹ ਵੇਖ ਲਓ ਤੁਸੀਂ, ਫਿਰ ਕੱਪੜਿਆਂ 'ਚ ਕੀ ਪ੍ਰੋਬਲਮ ਆ? ਆਹ ਵੇਖ ਲਓ, ਸਾਹਿਲ ਨੂੰ ਮੈਂ ਕਿਹਾ ਕਿ ਬਾਜ਼ਾਰ ਚੱਲੀਏ, ਉਹ ਮੈਨੂੰ ਕਹਿੰਦੇ ਕੱਪੜੇ ਚੇਂਜ ਕਰ ਫਿਰ ਮੈਂ ਖੜਨਾ ਤੈਨੂੰ, ਆਹ ਕੱਪੜੇ 'ਚ ਨਹੀਂ ਖੜਨਾ।
ਚੱਲ ਪੁੱਤ, ਕੋਈ ਗੱਲ ਨਹੀਂ, ਤੂੰ ਕਰ ਲਾ ਚੇਂਜ, ਇਹੀ ਗੱਲ ਤਾਂ ਮੈਂ ਤੈਨੂੰ ਕਹੀ ਆ ਹਨਾ। ਤੇ ਬਾਕੀ ਇਹ ਤੂੰ ਛੱਡ, ਤੇਰੀ ਚ- ਮੰਮੀ ਨੇ ਵੇਖ ਮੈਨੂੰ ਕੀ ਫੋਨ ਕੀਤਾ ਈ, ਫੋਨ ਕਰਕੇ ਵਿੱਚੇ ਹੀ ਗੱਲ ਕੱਟ ਦਿੱਤੀ, ਪੂਰੀ ਗੱਲ ਵੀ ਨਹੀਂ ਕੀਤੀ।
ਕੀ ਕਹਿੰਦੇ?
ਕਹਿੰਦੇ ਆ ਭੂਆ ਨੇ ਵੱਖਰੀ ਨਹੀਂ ਆਉਣਾ, ਭੂਆ ਨੇ ਕੁਛ ਨਹੀਂ ਲੈ ਕੇ ਆਉਣਾ, ਅਸੀਂ ਸਾਂਝੇ ਘਰ ਚ ਆਉਣਾ, ਅਸੀਂ ਇੱਕੇ ਥਾਂ ਹੀ ਆਉਣਾ। ਤੇ ਜਦੋਂ ਫਿਰ ਉਹਦਾ ਵਿਆਹ ਸੀ ਤੇ ਉਦੋਂ ਕਿਉਂ ਨਹੀਂ ਸਾਂਝੇ ਥਾਂ ਤੋਂ ਦਿੱਤਾ?
ਕਿਉਂ, ਭੂਆ ਨੂੰ ਵੱਖਰੀ ਹੋਣਾ ਚਾਹੀਦਾ ਹੈ ਤੇ ਵੱਖਰੀ ਆ ਨਾ ਉਹ।
ਤੇ ਤੇਰੀ ਮੰਮੀ ਨੇ ਪੂਰੀ ਗੱਲ ਵੀ ਨਹੀਂ ਕੀਤੀ, ਫੋਨ ਵੀ ਕੱਟ ਦਿੱਤਾ ਵਿੱਚੇ ਹੀ, ਤੇ ਬੇਇੱਜ਼ਤੀ ਵਾਲੀ ਗੱਲ ਨਹੀਂ ਆ? ਹੈਂ?
ਕੋਈ ਨਾ, ਇੱਕ ਵਾਰੀ ਮੈਂ ਮੰਮੀ ਨਾਲ ਗੱਲ ਕਰੂੰਗੀ, ਭੂਆ ਨੂੰ ਵੱਖਰਾ ਸਮਾਨ ਲੈ ਕੇ ਆਉਣਾ ਚਾਹੀਦਾ ਵਾ।
ਨਹੀਂ, ਅਜੇ ਤੇ ਪਹਿਲਾਂ ਹੀ ਪ੍ਰੋਗਰਾਮ ਕਰਨਾ ਤੇ ਇਸ ਤਰ੍ਹਾਂ ਕਰਨ ਡਿਆ, ਤੇ ਅੱਗੇ ਕੀ ਕਰਨਗੇ, ਅੱਗੇ ਕੀ ਚੰਦ ਚੜਾਉਣਗੀਆਂ? ਇਹ ਵੱਖਰਾ ਨਹੀਂ ਆਉਣਾ।
ਇਹ ਕੁਝ ਨਾ ਕੁਝ ਵੱਖਰੇ ਸਿਆਪਾ ਪਾ ਕੇ ਬੈਠੇ ਹੁੰਦੇ ਆ।
ਇਹ ਜੀ ਵੱਖਰਾ, ਭੂਆ ਕੋ ਕੀ ਨਹੀਂ ਹੈਗਾ? ਸਭ ਕੁਛ ਹੈਗਾ ਭੂਆ, ਲੱਖਾਂ ਕਰੋੜਾਂ ਨਹੀਂ ਦੇ ਦੇਣੇ ਭੂਆ ਨੇ। ਕੀ ਆਊਗੀ, ਦੋ ਸੂਟ ਲੈ ਆਊਗੀ, ਇੱਕ ਖਿਡੌਣਾ ਲੈ ਆਊਗੀ, ਹੋਰ ਕੀ ਕਰੂਗੀ ਉਹ? ਉਹ ਵੀ ਨਹੀਂ ਕਰਨਾ ਚਾਹੁੰਦੇ। ਉਤੋਂ ਤੇਰੀ ਮੰਮੀ ਨੇ ਮੈਨੂੰ ਫੋਨ ਚਾਰ ਕਰ ਦਿੱਤਾ, ਤੇ ਫੋਨ ਕਰਨ ਦਾ ਕੀ ਮਤਲਬ ਸੀ? ਆਪਣੇ ਘਰ ਦੀ ਗੱਲ ਪਹਿਲਾਂ ਮੈਨੂੰ ਦੱਸਤੀ ਵੀ ਉਹਨਾਂ ਨੇ ਆਉਣਾ ਨਹੀਂ, ਤੇ ਸਾਡੇ ਘਰ ਵੀ ਸਿਆਪਾ ਪਾਤਾ। ਤੂੰ ਦੱਸ, ਇਹ ਕੋਈ ਚੰਗੀ ਗੱਲ ਹੈ? ਆਉਣਾ ਫਿਰ ਸਾਰੇ ਨਾ ਆਉਣ, ਫਿਰ ਇੱਕੋ ਜਣਾ ਆ ਕੇ ਸਾਂਝੇ ਥਾਂ ਤੇ ਇੱਕੋ ਜਗ੍ਹਾ ਦੇ ਜਾਵੇ, ਸਾਰੇ ਜਣੇ ਨਾ ਆਇਓ ਫਿਰ। ਜੇ ਸਾਰਿਆਂ ਨੂੰ ਦੇਣਾ ਵੱਖਰਾ ਖਰਾਬ ਲੱਗਦਾ ਤਾਂ ਤੁਹਾਡੀ ਇੱਜ਼ਤ ਹੋਣੀ ਆ।
ਗੱਲ ਦੱਸਾਂ ਮੰਮੀ ਕੀ ਆ, ਹੁੰਦਾ ਇਹਨਾਂ ਕੋਲ ਸਭ ਕੁਝ ਆ, ਉਹ ਗੱਲ ਕਿ ਬਸ ਇਹਨਾਂ ਨੇ ਕੱਢਣਾ ਨਹੀਂ ਹੁੰਦਾ। ਇਹ ਤੁਹਾਨੂੰ ਪਤਾ ਸ਼ੁਰੂ ਤੋਂ ਕਿੰਨੇ ਕੰਜੂਸ ਰਹੇ ਆ, ਹਰ ਗੱਲ ਤੇ ਕਿਤੇ ਵੀ ਇਹਨਾਂ ਨੇ ਜਾਣਾ ਹੁੰਦਾ ਨਾ, ਭੋਲਾ ਜਿਹਾ ਮੂੰਹ ਬਣਾ ਕੇ ਮੰਮੀ ਕੋਲ ਚੀਜ਼ ਮੰਗਣ ਡਹਿ ਪੈਂਦੇ ਆ। ਇਹ ਜਦੋਂ ਦਾ ਚਾਚਾ ਜੀ ਪੂਰੇ ਹੋਏ ਨਾ, ਉਦੋਂ ਦੇ ਸਾਡੇ ਸਿਰ ਤੇ ਬੋਝ ਬਣੇ ਪਏ ਆ। ਇਹ ਕੋਈ ਵੀ ਗੱਲ ਹੁੰਦੀ ਨਾ, ਇਹਨਾਂ ਨੇ ਮੰਮੀ ਨੂੰ ਤੇ ਵੀਰੇ ਨੂੰ ਅੱਗੇ ਲਾਉਣਾ ਹੁੰਦਾ, ਆਪ ਥੋੜੀ ਇਹਨਾਂ ਨੇ ਪੈਸਾ ਕੱਢਣਾ ਹੁੰਦਾ। ਪਤਾ ਨਹੀਂ ਕਿੱਥੇ ਜੋੜੀ ਜਾਂਦੇ ਆ। ਉੱਤੋਂ ਵੇਖ ਲਓ, ਚਾਚਾ ਜੀ ਪੂਰੇ ਹੋਏ, ਆਪਣੇ ਇਹਨਾਂ ਦਾ ਕੋਈ ਬੱਚਾ ਨਹੀਂ ਹੈਗਾ ਤੇ ਆਪਣੀ ਭਤੀਜੀ ਵੀ ਸਾਡੇ ਪੱਲੇ ਲਿਆ ਕੇ ਪਾ ਦਿੱਤੀ। ਸਾਰਾ ਖਰਚਾ ਸਾਨੂੰ ਚੁੱਕਣਾ ਪੈਂਦਾ ਇਹਨਾਂ ਦਾ। ਹੁਣ ਮੰਮੀ ਹੁਣੀ ਵਿਚਾਰੇ ਕੀ ਕਰਨ, ਉਹ ਵੀ ਉਹਨਾਂ ਦਾ ਸੋਚਦੇ ਕਿ ਉਹਨਾਂ ਕੋਲ ਕੀ ਹੈਗਾ, ਪਰ ਉਹਨਾਂ ਦੇ ਵਿੱਚ ਦੀ ਗੱਲ ਨਹੀਂ ਨਾ ਜਾਣਦੇ ਕਿ ਉਹ ਕਿੱਡੀ ਚਲਾਕ ਹੈਗੀ ਆ, ਕੰਜੂਸ ਹੈਗੀ। ਪੈਸਾ ਧੇਲਾ ਕੱਢਣ ਦੇ ਮਾਮਲੇ 'ਚ ਉਹ ਬਹੁਤ ਹੀ ਜ਼ਿਆਦਾ ਕੰਜੂਸ ਆ। ਉਹ ਤੇ ਕਿਸੇ ਨੂੰ ਰੁਪਈਏ ਦੀ ਚੀਜ਼ ਨਹੀਂ ਲੈ ਕੇ ਦਿੰਦੀ, ਤੇ ਇੰਨਾ ਸਮਾਨ ਕਿੱਥੋਂ ਲੈ ਆਊਗੀ ਉਹ?
ਜੇ ਇਹੋ ਜਿਹੀ ਖੁਸ਼ੀ ਤੇ ਨਹੀਂ ਕੱਢਣਾ ਤਾਂ ਉਹਨੇ ਕਦੋਂ ਕੱਢਣਾ ਫਿਰ? ਕੀ ਕਰਨਾ ਉਹਨੇ ਪੈਸਾ ਜੋੜ ਕੇ ਫਿਰ? ਇਹ ਤੋਂ ਵੱਧ ਕੇ ਹੋਰ ਕੀ ਹੋ ਸਕਦਾ?
ਕੀ ਪਤਾ ਮੰਮੀ, ਮੈਨੂੰ ਤੇ ਆਪ ਇਹੋ ਹੁੰਦਾ ਵਾ ਕੀ ਪਤਾ ਜੋੜ ਜੋੜ ਕੇ ਆਪਣੀ ਭਤੀਜੀ ਨੂੰ ਨਹੀਂ ਦੇਈ ਜਾਂਦੀ।
ਹੂੰ, ਪਹਿਲਾਂ ਹੀ ਅਸੀਂ ਪ੍ਰੋਗਰਾਮ ਕਰਨਾ ਤੇ ਇਹਨਾਂ ਨੇ ਖਿੱਚ ਖਿੱਚ ਪਾਤੀ, ਮੈਨੂੰ ਤੇ ਬੜਾ ਖਰਾਬ ਲੱਗਾ।
ਚੱਲ ਕੋਈ ਨਾ ਮੰਮੀ, ਤੁਸੀਂ ਟੈਨਸ਼ਨ ਨਾ ਲਓ, ਮੈਂ ਮੰਮੀ ਨਾਲ ਸਾਰੀ ਗੱਲ ਕਰੂੰਗੀ।
ਨਾ ਤੂੰ ਕੰਜੂਸੀ ਦੀ ਗੱਲ ਕਰਦੀ ਏਂ, ਤੇ ਕੰਜੂਸੀ ਦੀ ਗੱਲ ਕਰਦੀ ਤੇ ਇਹਨੇ ਜੋੜ ਕੇ ਖੜਨਾ ਕਿੱਥੇ? ਅੱਜ ਤੇਰੀ ਵਾਰੀ ਆਈ ਹੈ ਵੀ ਤੈਨੂੰ ਦੇਣਾ ਪਿਆ ਤੇ ਕੱਢਦੀ ਨਹੀਂ, ਤੇ ਜੇ ਸ਼ੰਮੀ ਦੇ ਘਰ ਕੁਛ ਹੁੰਦਾ ਤੇ ਨਾ ਲੈ ਕੇ ਆਉਂਦੀ, ਉੱਥੇ ਕੰਜੂਸੀ ਵੀ ਕਾਉਂਦੀ ਹੈ? ਹੈਂ?
ਇਹੋ ਤੇ ਗੱਲ ਆ ਨਾ ਮੰਮੀ ਕਿ ਜੇ ਸ਼ੰਮੀ ਘਰੇ ਹੁੰਦਾ ਨਾ, ਸਭ ਕੁਝ ਨਿਕਲ ਆਉਣਾ ਸੀ, ਗਹਿਣਾ ਗੱਟਾ ਵੀ, ਕੱਪੜਾ ਲੀੜਾ ਵੀ, ਖਾਣ ਪੀਣ ਦਾ ਵੀ ਸਾਰਾ ਕੁਝ ਆ ਜਾਣਾ ਸੀ। ਗੱਲ ਹੁਣ ਮੇਰੇ ਤੇ ਆ ਨਾ, ਤਾਰੀ ਤੇ ਇਹਨਾਂ ਕੋਲ ਕੁਝ ਨਿਕਲਦਾ ਨਹੀਂ ਆ। ਤੇ ਮੰਮੀ ਹੁਣੀ ਵਿਚਾਰੇ ਕਹਿੰਦੇ ਕਿ ਚੱਲ ਕੋਈ ਨਾ, ਉਹਦੇ ਕੋਲ ਕਿਹੜਾ ਕੁਛ ਹੈਗਾ ਵਾ, ਉਹ ਵੀ ਇਹਨਾਂ ਦੇ ਮਗਰ ਲੱਗ ਜਾਂਦੇ ਆ। ਨਹੀਂ ਤੇ ਜਿੱਡੀ ਚਲਾਕ ਤੇ ਸ਼ਾਤਰ ਜਨਾਨੀ ਨਾ, ਇਹ ਮੈਨੂੰ ਪਤਾ ਵਾ ਕਿੱਦਾਂ ਦੀ ਆ ਇਹ।
ਤੇ ਫਿਰ ਵਿਤਕਰਾ ਹੀ ਪਾਉਂਦੀ ਹੈ ਨਾ ਇਹ, ਆਪਣੀ ਵਾਰ ਇਹਦੇ ਕੋਲ ਨਿਕਲ ਜਾਣਾ ਤੇ ਤੇਰੀ ਵਾਰ ਕੁਛ ਨਿਕਲਦਾ ਨਹੀਂ।
ਹੋਰ ਤੇ ਮੰਮੀ ਸਾਰੇ ਘਰ ਦਾ ਵਜਨ ਇੱਥੇ ਚੁੱਕਦੇ ਪਏ ਇਹਨਾਂ ਨੇ।
ਨਾ ਤੂੰ ਆਨੀ ਭਤੀਜੀ ਨੂੰ ਦੇਣ ਲਈ, ਭਤੀਜੀ ਨੂੰ ਕਿਹੜਾ ਦਿੰਦੀ ਕੁਛ ਵੀ? ਕੁਛ ਨਹੀਂ ਦਿੰਦੀ ਭਤੀਜੀ ਨੂੰ। ਕਦੀ ਆਉਂਦੀ ਵੇਖਿਆ ਹੀ ਦਸ ਰੁਪਈਏ ਵੀ ਉਹਦੇ ਹੱਥ ਤੇ ਰੱਖਦੀ ਨਾ, ਚੁੱਪ ਕਰਕੇ ਤੇਰੀ ਮੰਮੀ ਦੇ ਨਾਲ ਹੀ ਨਿਕਲ ਜਾਂਦੀ ਹੈ ਤੇ ਮੰਮੀ ਨਾਲ ਹੀ ਆ ਜਾਂਦੀ ਹੈ। ਹੋਰ ਇਹਨੇ ਕੀ ਦੇਣਾ? ਕਿਹਦੇ ਵਾਸਤੇ ਜੋੜਦੀ ਪਈ ਏ? ਕੱਲ ਨੂੰ ਸ਼ੰਮੀ ਦਾ ਹੁੰਦਾ ਤੇ ਨਾ ਦਿੰਦੀ ਏ? ਫਿਰ ਤੇ ਇਹਨੇ ਨੁੱਕਰਾਂ ਚੋਂ ਕੱਢ ਕੇ ਲਿਆਉਣਾ ਸੀ ਤੇ ਤੁਹਾਡੀ ਮੰਮੀ ਨੂੰ ਵੀ ਆਖਣਾ ਸੀ ਵੀ ਚੱਲ ਚੱਲੀਏ ਵੱਖਰਾ ਬਣਾ ਲਾ। ਉਦੋਂ ਇਹਨੇ ਵੱਖਰਾ ਬਣਾਉਣ ਨੂੰ ਆਖਣਾ ਸੀ।
ਇਹੋ ਤੇ ਗੱਲ ਆ ਨਾ ਮੰਮੀ, ਜੇ ਸ਼ੰਮੀ ਘਰੇ ਹੁੰਦਾ ਨਾ ਸਭ ਕੁਝ ਨਿਕਲ ਆਉਣਾ ਸੀ, ਜੋੜੀ ਜਿੰਮਾ ਸਾਰਾ ਕੁਝ ਨਿਕਲ ਆਉਣਾ ਸੀ, ਗਹਿਣਾ ਗੱਟਾ ਖਾਣ ਪੀਣ ਸਭ ਕੁਝ ਇਹਦੇ ਕੋਲ ਨਿਕਲ ਆਉਣਾ ਸੀ। ਹੁਣ ਗੱਲ ਮੇਰੇ ਤੇ ਆ ਨਾ, ਤਾਰੇ ਤਾਂ ਕੁਝ ਨਿਕਲ ਨਹੀਂ ਦਿਆ ਇਹਨਾਂ ਦੇ ਕੋਲੋਂ।
ਉਦੋਂ ਉਹਨੇ ਕਹਿ ਵੀ ਦੇਣਾ ਸੀ ਤੂੰ ਵੱਖਰਾ ਬਣਾ ਆਪਣਾ, ਚੰਗੇ ਲੱਗਾਂਗੇ, ਤੂੰ ਵੱਖਰਾ ਬਣਾ ਆਪਣਾ। ਹੁਣ ਨਹੀਂ ਵੱਖਰਾ ਬਣਦਾ। ਹੁਣ ਭੂਆ ਆਂਦੀ ਮੈਂ ਤੇ ਬਣਾਉਣਾ ਨਹੀਂ, ਮੇਰੇ ਕੋ ਨਹੀਂ ਖੜਿਆ ਜਾਂਦਾ। ਕੀ ਗੱਲ, ਭੂਆ ਨੂੰ ਮਾਸਾ ਚਾਅ ਨਹੀਂ ਇਹਦੀ ਨੂੰ?
ਚਾਅ ਕਾਹਦਾ ਮੰਮੀ, ਚਾਅ ਤਾਂ ਸਾਰਾ ਕੁਝ ਸ਼ੰਮੀ ਦਾ ਇਹਨਾਂ ਨੂੰ। ਜੇ ਉਹਦੇ ਘਰੇ ਹੁੰਦਾ ਤੇ ਚਾਅ ਵੀ ਹੁੰਦਾ, ਮੇਰਾ ਥੋੜੀ ਇਹਨਾਂ ਨੂੰ ਚਾਅ ਵਾ। ਮੇਰੇ ਨਾਲ ਸ਼ੁਰੂ ਤੋਂ ਵਿਤਕਰੇ ਕਰਦੇ ਰਹੇ ਐ।
ਇਹੋ ਹੀ ਤੇ ਗੱਲ ਨਹੀਂ ਚੰਗੀ। ਨਹੀਂ ਆਪਣੀ ਉਹ ਵੀ ਕਹਿੰਦੀ ਮੇਰੀ ਧੀ ਹੈ ਇਹ, ਮੈਂ ਉਹਦੇ ਨਾਲੋਂ ਜ਼ਿਆਦਾ ਤੈਨੂੰ ਮੰਨਦੀ ਆ। ਆਹ ਮੰਨਦੀ ਤੈਨੂੰ ਜ਼ਿਆਦਾ ਹੈ।
ਤੁਸੀਂ ਆਪ ਵੇਖ ਲਓ ਮੰਮੀ, ਜਦੋਂ ਤੇ ਚਾਚਾ ਜੀ ਪੂਰੇ ਹੋਏ ਆ, ਸਾਰਾ ਕੋਈ ਤੇ ਇਹਨਾਂ ਦੇ ਕੋਲੇ ਆ, ਉਹ ਤੋਂ ਸਾਡੇ ਕੋਲ ਮੰਗ ਮੰਗ ਦੇ ਚੀਜ਼ ਵਰਤਦੇ ਆ। ਬਾਹਰ ਜਾਣਾ ਹੋਵੇ, ਪੈਸਾ ਧੇਲਾ ਲੈਣਾ ਹੋਵੇ, ਲੱਕੀ ਵੀਰ ਕੋਲ ਲੈਂਦੇ ਆ। ਸਾਰਾ ਕੁਝ ਤੇ ਮੰਮੀ ਦੇ ਸਿਰ ਤੇ ਚੱਲਣ ਦਿਆ। ਪਤਾ ਨਹੀਂ ਕੀ ਕਰੀ ਜਾਂਦੇ ਪੈਸੇ ਦੇ ਨਾਲ ਜੋੜ ਜੋੜ ਕੇ।
ਨਾ ਉਹ ਪੈਸੇ ਜਾਂਦੇ ਕਿੱਥੇ? ਇਹ ਕਿਹੜਾ ਸ਼ੰਮੀ ਨੂੰ ਦੇ ਜਾਂਦੀ ਹੈ? ਕਹੇ ਸ਼ੰਮੀ ਨੂੰ ਤਾਂ ਕਦੇ ਦਿੰਦਿਆਂ ਵੇਖਿਆ ਨਹੀਂ। ਉਹ ਪੈਸੇ ਕਿੱਥੇ ਆ ਫਿਰ? ਇਹਦੇ ਕੋਲ ਹੀ ਆ ਨਾ, ਲਿਆ ਨਹੀਂ ਸਕਦੀ ਇਹ ਵੱਖਰਾ? ਲਿਆਵੇ ਵੱਖਰਾ, ਸੋਹਣੀ ਲੱਗੂਗੀ। ਇਹਨੂੰ ਆਪਣਾ ਪਤਾ ਹੀ ਲੱਗਦਾ। ਇਹ ਕਿਹੜੀ ਨਿਆਣੀ ਹੈ, ਸਿਆਣੀ ਬਿਆਣੀ ਹੈਗੀ ਹੈ।
ਕੀ ਪਤਾ ਮੰਮੀ ਕੀ ਕਰਦੇ ਫਿਰਦੇ ਆ, ਬਹੁਤੇ ਹੀ ਵੈਸੇ ਕੰਜੂਸ ਹੈਗੀ। ਬਾਕੀ ਤੁਸੀਂ ਟੈਨਸ਼ਨ ਨਾ ਲਓ, ਮੈਂ ਮੰਮੀ ਨਾਲ ਖੁਦ ਗੱਲ ਕਰੂੰਗੀ ਇਸ ਚੀਜ਼ ਬਾਰੇ।
ਉਹ ਤਾਂ ਸਾਨੂੰ ਕਾਹਦੀ ਟੈਨਸ਼ਨ, ਸਾਡੇ ਘਰ ਦਾ ਜੀ ਆ। ਅਸੀਂ ਤਾਂ ਇਹਨੇ ਖੁਸ਼ੀ ਮਨਾਉਣਗੇ ਤਾਂ ਅਸੀਂ ਤੇ ਇਹਨਾਂ ਨੂੰ ਸੱਦਣ ਡਏ ਆ, ਨਹੀਂ ਤਾਂ ਅਸੀਂ ਆਪ ਕਰਨਾ ਹੁੰਦਾ ਅਸੀਂ ਸਾਰਾ ਆਪੇ ਕਰ ਲਈਏ। ਫਿਰ ਅਸੀਂ ਇਹਨਾਂ ਨੂੰ ਕੀ ਕਰਨ ਨੂੰ ਸੱਦਣਾ? ਆਪਣੇ ਘਰ ਆਪੇ ਕਰਾਂਗੇ ਫਿਰ। ਜੇ ਇਹਨਾਂ ਨੇ ਇੱਕ ਜਣੇ ਨਹੀਂ ਲੈ ਕੇ ਆਉਣਾ ਤੇ ਸਾਂਝਾ ਲੈ ਕੇ ਆਉਣਾ ਤੇ ਤੇ ਸਰੀਕਾ ਨਹੀਂ ਹੋਇਆ ਕੋਈ, ਸਾਂਝੇ ਵਰਤਣ ਡੈ ਪਈਏ। ਅਜੇ ਪਹਿਲਾ ਬੱਚਾ ਹੈ, ਜੇ ਦੋ ਉਹਦੇ ਵੀ ਹੁੰਦਾ ਨਾ, ਤੇਰੇ ਵੀ ਹੁੰਦਾ ਤੇ ਫਿਰ ਸਾਂਝਾ ਵਰਤਦੀ ਤੇ ਗੱਲ ਦੀ ਹੈ। ਹੁਣੇ ਤੋਂ ਇਹ ਵਕ ਵਿਤਕਰੇ ਪਾਉਣ ਡਈ ਹੈ। ਮੈਂ ਤਾਂ ਹੁਣ ਇਹ ਵੀ ਨਹੀਂ ਕਹਿ ਸਕਦੀ ਵੀ ਤੇਰੀ ਮੰਮੀ ਨੇ ਜੇ ਕਰਨਾ ਸਾਰਾ ਕੁਛ ਨਾ, ਫਿਰ ਤੇਰੀ ਮੰਮੀ ਤੇ ਤੇਰਾ ਵੀਰ ਹੀ ਆਵੇ, ਫਿਰ ਉਹ ਆਵੇ ਹੀ ਨਾ, ਭੂਆ ਘਰੇ ਰਵੇ। ਫਿਰ ਇੱਥੇ ਆ ਕੇ ਕੀ ਕਰਨਾ? ਆਪਣੀ ਸ਼ਕਲ ਵਿਖਾ ਲੈਣ ਆਉਣੀ ਆ? ਖਾਲੀ ਹੱਥ ਲਮਕਾਉਂਦੀ ਨੇ।
ਸਹੀ ਗੱਲ ਹੈ ਮੰਮੀ।
ਕਹਿ ਦੀ ਆਪਣੀ ਮੰਮੀ ਨੂੰ ਫਿਰ।
ਕੋਈ ਨਾ, ਮੈਂ ਗੱਲ ਕਰੂੰਗੀ ਇੱਕ ਵਾਰੀ ਮੰਮੀ ਨਾਲ।
ਹਾਂ ਠੀਕ ਹੈ, ਫਿਰ ਕਰ ਲਈ।
ਮੰਮਾ ਦਾ ਫੋਨ। ਮੰਮਾ, ਹੈਲੋ।
ਹੈਲੋ। ਹੈਲੋ ਮੰਮੀ।
ਹਾਂ ਸਿਮਰਤ,
ਅੱਛਾ ਭਾਬੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਕੀ ਹਾਲ ਈ?
ਠੀਕ, ਹਾਂਜੀ ਵਧੀਆ, ਤੁਸੀਂ ਠੀਕ ਜੇ?
ਹਾਂ ਭੈਣ, ਮੈਂ ਵੀ ਠੀਕ ਆ।
ਹਾਂਜੀ, ਮੰਮੀ ਕਿੱਥੇ ਆ?
ਉਹ ਨਹੀਂ ਹੈਗੇ ਘਰ, ਪਤਾ ਨਹੀਂ ਫੋਨ ਰੱਖ ਕੇ ਕਿੱਥੇ ਚਲ ਗਏ। ਦੱਸ ਕੀ ਕੰਮ ਈ?
ਨਹੀਂ ਨਹੀਂ, ਕੋਈ ਕੰਮ ਨਹੀਂ ਸੀ, ਵੈਸੇ ਫੋਨ ਕੀਤਾ ਸੀ, ਮੰਮੀ ਨਾਲ ਗੱਲ ਕਰਨੀ ਸੀ।
ਕਦੀ ਭਾਬੀ ਨਾਲ ਵੀ ਕਰ ਲਿਆ ਕਰ, ਸਾਰੀਆਂ ਗੱਲਾਂ ਮੰਮੀ ਨਾਲ ਹੀ ਕਰਦੀ ਰਹਿੰਦੀ ਆ। ਆ ਵੇਖ ਲਾ, ਜਦੋਂ ਤੂੰ ਤੇਰਾ ਵੀਰ ਬਿਮਾਰ ਸੀ, ਤੂੰ ਇੱਕ ਵਾਰੀ ਨਹੀਂ ਫੋਨ ਕਰਕੇ ਪੁੱਛਿਆ। ਚੱਲ ਮੈਂ ਉਹਦਾ ਤੇ ਗੁੱਸਾ ਜਿਹੜਾ ਕੀਤਾ ਹੀ ਕੀਤਾ, ਹੁਣ ਤੇਰੀ ਗੋਦ ਭਰਾਈ ਆ, ਤੂੰ ਇੱਕ ਵਾਰੀ ਕਿਤੇ ਭਾਬੀ ਨੂੰ ਵੀ ਸੁਣਾ ਦੇ ਦੇ।
ਭਾਬੀ ਨਾਲ ਤੇ ਕੋਈ ਸਲਾਹ ਮਸ਼ਵਰਾ ਨਹੀਂ ਕਰਦੀ ਤੂੰ।
ਭਾਬੀ, ਉਹ ਮੇਰੀ ਮੰਮੀ ਨੇ ਗੱਲ ਕੀਤੀ ਸੀ, ਸੱਸ ਮੇਰੀ ਨੇ ਆਪੇ ਮੰਮੀ ਨਾਲ ਗੱਲ ਕਰ ਲਈ ਸੀ ਤੇ ਮੈਨੂੰ ਕਹਿਣ ਦੀ ਲੋੜ ਹੀ ਨਹੀਂ ਪਈ।
ਚੱਲ ਕਰ ਲਈ, ਤੇਰਾ ਵੀ ਤੇ ਕੋਈ ਫਰਜ਼ ਹੈਗਾ ਨਾ ਭਾਬੀ ਪ੍ਰਤੀ ਕਿ ਨਹੀਂ ਹੈਗਾ? ਹਾਲ ਚਾਲ ਤੇ ਤੂੰ ਪੁੱਛਣੋਂ ਗਈ। ਉਂਝ ਹੀ ਮਾੜਾ ਮੋਟਾ ਕਰ ਦੱਸ ਦਿਆ ਕਰ ਵੀ ਆਹ ਫੰਕਸ਼ਨ ਹੈਗਾ ਭਾਬੀ, ਆ ਜਿਓ।
ਯਾਰ ਕੋਈ ਨਾ, ਜਦੋਂ ਹੋਇਆ ਤੁਹਾਨੂੰ ਸਾਰਿਆਂ ਨੂੰ ਕਹਿਣਾ ਹੀ ਆ, ਮੰਮੀ ਨੇ ਤੁਹਾਨੂੰ ਸਾਰਿਆਂ ਨੂੰ ਲੈ ਕੇ ਆਉਣਗੇ ਹੀ।
ਹੋਰ ਦੱਸ।
ਹਾਂਜੀ ਹਾਂਜੀ ਵਧੀਆ। ਅਹ ਮੈਂ ਤੁਹਾਨੂੰ ਕਹਿਣਾ ਸੀ ਕਿ ਆ ਚਾਚੀ ਨੇ ਕੀ ਪੰਗਾ ਪਾਇਆ ਵਾ?
ਕਿਹੜਾ ਪੰਗਾ ਪਾਇਆ ਉਹਨਾਂ ਨੇ?
ਮੇਰੀ ਸੱਸ ਕਹਿੰਦੇ ਸੀ ਕਿ ਮੇਰੀ ਸੱਸ ਕਹਿੰਦੀ ਸੀ ਕਿ ਸੁੱਕ
ਕੀ ਕਹਿੰਦੇ ਤੇਰੇ ਸੱਸ?
ਸੱਸ ਮੇਰੀ ਕਹਿੰਦੀ ਸੀ ਕਿ ਕਹਿੰਦੀ ਕਿ ਮੈਂ ਵੱਖਰਾ ਨਹੀਂ ਕੋਈ ਸਮਾਨ ਲੈ ਕੇ ਆਉਣਾ।
ਤੇ ਤੈਨੂੰ ਨਹੀਂ ਸਮਝੇਗੀ ਵੀ ਚਾਚੀ ਵੱਖਰੀ ਰਹਿੰਦੇ ਆ? ਸਾਡੇ ਨਾਲ ਹੀ ਤੇ ਰਹਿੰਦੇ ਆ। ਬਚਪਨ ਤੋਂ ਤੂੰ ਵੇਖਣ ਨੀ ਆ ਵੀ ਚਾਚੀ ਦਾ ਕੋਈ ਕੰਮ ਕਾਰ ਵੱਖਰਾ ਵਾ? ਸਾਡੇ ਨਾਲ ਹੀ ਖਾਂਦੇ ਆ, ਸਾਡੇ ਨਾਲ ਹੀ ਪੀਂਦੇ ਆ, ਤੇ ਕੀ ਉਹ ਵੱਖਰਾ ਗੱਲ ਹੀ ਲੈ ਕੇ ਆਉਣ ਲੈ ਕੇ ਆਉਣ ਤੇ ਲੱਗੇ ਆਪਾਂ।
ਪਰ ਭਾਬੀ, ਖਾਣ ਪੀਣ ਦੀ ਗੱਲ ਵੱਖਰੀ ਆ ਤੇ ਰਹਿਣ ਦੀ ਗੱਲ ਹੀ ਵੱਖਰੀ ਆ। ਹੁਣ ਮੇਰੀ ਸਹੁਰਿਆਂ ਤੱਕ ਗੱਲ ਆ, ਤੁਹਾਨੂੰ ਵੀ ਪਤਾ ਵਾ ਮੈਂ ਆਪਣੇ ਸਹੁਰਿਆਂ 'ਚ ਮੂੰਹ ਵਿਖਾਉਣਾ ਵਾ, ਮੈਨੂੰ ਕੀ ਕਹਿਣਗੇ ਕਿ ਚਾਚੀ ਵੱਖਰੀ ਹੋ ਕੇ ਨਹੀਂ ਕੋਈ ਚੀਜ਼ ਲਿਆ ਸਕਦੀ।
ਪਰ ਤੈਨੂੰ ਇੰਨੀ ਤੇ ਸਮਝ ਹੈ ਨਾ ਵੀ ਕੰਮ ਕਾਰ ਸਾਡਾ ਇਕੱਠਾ ਵਾ, ਇਕੱਠਾ ਕੰਮ ਕਰੇ ਤੇ ਇਕੱਠੇ ਹੀ ਖਾਵਾਂ ਪੀਵਾਂਗੇ। ਇਹ ਮੈਂ ਤੈਨੂੰ ਸਮਝਾਉਣੀ ਆ ਕਿ ਉਹਨਾਂ ਦਾ ਕੰਮ ਕਾਰ ਅਲੱਗ ਆ।
ਪਰ ਓਹੋ ਭਾਬੀ, ਤੁਸੀਂ ਸਮਝਣ ਨਹੀਂ ਦਏ। ਮੰਮੀ ਜੀ ਨੇ ਮੈਨੂੰ ਖੁਦ ਇੰਨੀ ਗੱਲ ਕਹੀ ਹੈ ਕਿ ਤੇਰੀ ਚਾਚੀ ਨੂੰ ਚਾਹੀਦਾ ਕਿ ਵੱਖਰਾ ਸਮਾਨ ਜੁੱਲੀ ਬਿਸਤਰਾ ਲੈ ਕੇ ਆਉਂਦਾ।
ਪਰ ਸਿਮਰਤ, ਜੋ ਮੰਮੀ ਲਿਆਉਣ ਲੱਗੇ ਆ ਨਾ, ਨਾਲ ਸਾਡੇ ਚਾਚੀ ਵੀ ਆਉਣਗੇ। ਜਿਵੇਂ ਆਪਾਂ ਪਹਿਲੋਂ ਕਰਨੇ ਨਾ, ਉਵੇਂ ਕਰਨਾ, ਕੋਈ ਵੱਖਰਾ ਨਹੀਂ ਲੈ ਕੇ ਆਉਣਾ ਚਾਚੀ ਨੇ।
ਤੇ ਪਰ ਭਾਬੀ, ਇੱਕ ਵਾਰੀ ਮੰਮੀ ਨਾਲ ਮੈਂ ਇਹੋ ਗੱਲ ਕਰਨੀ ਸੀ ਕਿ ਕੀ ਗੱਲ, ਥੋੜਾ ਜ਼ਿਆਦਾ ਨਹੀਂ ਤੇ ਥੋੜਾ ਬਹੁਤਾ ਹੀ ਕੋਈ ਸਮਾਨ ਆਪਣਾ ਵੱਖਰਾ ਲੈ ਆਉਣ, ਮੈਂ ਵੀ ਆਪਣੇ ਸਹੁਰੇ 'ਚ ਮੂੰਹ ਦਿਖਾਉਣ ਜੋਗੀ ਰਵਾਂ ਕਿ ਮੇਰੀ ਚਾਚੀ ਨੇ ਵੱਖਰਾ ਸਮਾਨ ਪਾਇਆ ਮੈਨੂੰ।
ਕੋਈ ਨਹੀਂ, ਚਾਚੀ ਨੇ ਵਿੱਚੋਂ ਹੀ ਸਮਾਨ ਤੈਨੂੰ ਦੇ ਦੇਣਗੇ, ਪਤਾ ਲੱਗੇਗਾ ਵੀ ਚਾਚੀ ਵੀ ਨਾਲ ਹੀ ਆਏ ਆ, ਪਰ ਵੱਖਰਾ ਨਹੀਂ ਉਹਨਾਂ ਨੇ ਕੁਛ ਲਿਆਉਣਾ ਹੈਗਾ।
ਓਹੋ ਭਾਬੀ, ਤੁਸੀਂ ਤਾਂ ਸਮਝਣ ਦਾ ਨਾਮ ਨਹੀਂ ਲੈਂਦੇ। ਤੁਸੀਂ ਫਿਰ ਏਦਾਂ ਕਰੋ ਹਾਂ ਕਿ ਚਾਚੀ ਜੀ ਨੂੰ ਤੁਸੀਂ ਨਾਲ ਨਾ ਹੀ ਲਿਆਓ ਹਾਂ ਆਪਣੇ।
ਸਿਮਰਤ, ਮੇਰੀ ਸੁਣ ਲੈ ਗੱਲ, ਜੇ ਚਾਚੀ ਨੇ ਨਹੀਂ ਨਾ ਆਉਣਾ ਤੇ ਆਪਾਂ ਵੀ ਨਹੀਂ ਆਉਣਾ ਹੈਗਾ।
ਲੈ ਇਹ ਕਿੱਦਾਂ ਦੀ ਭਾਬੀ ਗੱਲ ਹੋ ਗਈ ਕਿ ਜੇ ਚਾਚੀ ਜੀ ਨਹੀਂ ਆਉਣਾ ਤੁਸੀਂ ਵੀ ਨਹੀਂ ਆਉਣਾ? ਇਹ ਤੁਹਾਡੇ ਘਰ ਦਾ ਫੰਕਸ਼ਨ ਆ। ਨਾਲੇ ਜੇ ਰਹੀ ਗੱਲ ਨਾ, ਜੇ ਸ਼ੰਮੀ ਦੀਦੀ ਵੱਲ ਹੁੰਦਾ ਨਾ ਤੁਸੀਂ ਸਾਰੇ ਤੋਂ ਪਹਿਲਾਂ ਤਿਆਰ ਹੋਣਾ ਸੀ।
ਤੂੰ ਪਹਿਲਾਂ ਮੈਨੂੰ ਇੱਕ ਗੱਲ ਦਾ ਜਵਾਬ ਦੇ, ਹਰ ਗੱਲ 'ਚ ਸ਼ੰਮੀ ਕਿਉਂ ਕਰ ਦਿੰਨੀ ਅੱਗੇ? ਜਿੱਥੇ ਸ਼ੰਮੀ ਨੇ ਪਿਆਰ ਲੈਣਾ ਨਾ ਮੇਰੇ ਕੋਲ, ਉਹਨੂੰ ਹੀ ਮੈਂ ਪਿਆਰ ਦੇਣਾ ਵਾ। ਜਿੰਨਾ ਕਿ ਤੂੰ ਲੈਂਦੀ ਹੈ ਨਾ, ਓਨਾ ਕੁ ਮੈਂ ਤੈਨੂੰ ਦੇ ਦਿੰਨੀ ਆ ਪਿਆਰ।
ਉਹ ਤੇ ਭਾਬੀ ਮੈਨੂੰ ਪਤਾ ਹੀ ਹੈ ਕਿ ਤੁਸੀਂ ਮੇਰੇ ਨਾਲ ਕਿੰਨਾ ਕਰਦੇ ਜੀ ਤੇ ਉਹਨਾਂ ਨਾਲ ਕਿੰਨਾ ਕਰਦੇ ਜੀ। ਨਾਲੇ ਤੁਹਾਨੂੰ ਕੀ ਲੋੜ ਪਈ ਮੰਮੀ ਦਾ ਫੋਨ ਚੁੱਕਣ ਦੀ? ਮੈਂ ਮੰਮੀ ਨੂੰ ਫੋਨ ਲਾਇਆ ਸੀ।
ਭੈਣ, ਮੰਮੀ ਦਾ ਫੋਨ ਇੱਥੇ ਵੱਜਣ ਡਿਆ, ਮੈਂ ਮੰਮੀ ਨੂੰ ਆਵਾਜ਼ ਮਾਰੀ, ਉਹਨਾਂ ਨੇ ਨਹੀਂ ਆਈ ਤੇ ਮੈਂ ਚੁੱਕ ਲਿਆ ਤੇਰਾ ਨਾਮ ਵੇਖ ਕੇ, ਤੇ ਇੱਥੇ ਮੈਂ ਕੋਈ ਗੁਨਾਹ ਕਰ ਦਿੱਤਾ ਵਾ?
ਭਾਬੀ, ਮੈਂ ਤੁਹਾਨੂੰ ਸਿਰਫ ਸੁਨਾ ਦੇਣ ਲਈ ਕਿਹਾ ਵਾ। ਨਾਲੇ ਆਪ ਤੁਸੀਂ ਨਾ ਬਹੁਤੀ ਚਾਤਰੀ ਅੱਗੇ ਘੱਟ ਮਾਰਿਆ ਕਰੋ, ਹਰ ਗੱਲ ਤੇ ਆਪ ਨਾ ਪ੍ਰਧਾਨ ਬਣਿਆ ਕਰੋ। ਤੁਸੀਂ ਉਹਨਾਂ ਨੂੰ ਸਿਰਫ ਸੁਣਾ ਹੀ ਦੇ ਦਿਓ ਹਾਂ ਕਿ ਆਪੇ ਗੱਲ ਕਰ ਲੈਣਗੇ ਉਹ। ਮੇਰੀ ਸੱਸ ਨੇ ਮੈਨੂੰ ਇੰਨੀ ਗੱਲ ਕਹਿ ਦਿੱਤੀ ਹੈ ਤੇ ਮੈਂ ਤੁਹਾਨੂੰ ਦੱਸ ਦਿੱਤਾ। ਨਾਲੇ ਨਾ ਮੈਂ ਆਪਣੀ ਮੰਮੀ ਨਾਲ ਗੱਲ ਕਰ ਲੂੰਗੀ, ਤੁਹਾਡੇ ਨਾਲ ਤੇ ਮੱਥਾ ਮਾਰਨਾ ਬੇਕਾਰ ਆ। ਤੁਸੀਂ ਤੇ ਉਹਦੇ ਵੱਲ ਦੀ ਗੱਲ ਕਰਨੀ, ਮੇਰੇ ਵੱਲ ਦੀ ਥੋੜੀ।
ਸਿਮਰਤ, ਸਿਮਰਤ, ਮੇਰੀ ਗੱਲ ਹੈ ਪਾਗਲ ਜੀ।
ਇੱਥੇ ਤੇ ਨਾ ਬਸ ਪੈਸੇ ਨੂੰ ਅੱਗੇ ਕੀਤਾ ਜਾਂਦਾ ਵਾ, ਰਿਸ਼ਤੇ ਨੂੰ ਨਹੀਂ ਕੋਈ ਸਮਝਿਆ ਜਾਂਦਾ। ਆਹ ਲੈ ਆਓ ਤੇ ਉਹ ਲੈ ਆਓ, ਇਹ ਨਹੀਂ ਵੇਖਣਾ ਵੀ ਚਾਚੀ ਨੇ ਬਚਪਨ ਤੋਂ ਮੈਨੂੰ ਕਿੰਨਾ ਪਿਆਰ ਦਿੱਤਾ ਵਾ। ਹੁਣ ਸੱਸ ਨੇ ਕਹਿ ਦਿੱਤਾ ਤੇ ਬਸ ਠੀਕ ਹੈ, ਜੋ ਕਹਿੰਦੇ ਉਹੀ ਹੋਣਾ ਚਾਹੀਦਾ। ਮਾਵਾਂ ਧੀਆਂ ਹੀ ਪਾਗਲ ਹੋਈਆਂ ਵਾ।